ਸ਼ਹਿਰ ਵੀ ਜਾਣਦਾ ਵੀ ਕੱਲ੍ਹ ਦੀਆਂ ਮੀਟਿੰਗਾਂ ਚਲੋ ਇਹਨਾਂ ਦੀ ਚੱਲਦੀਆਂ ਪਈਆਂ, ਸਾਡੀ ਮੀਟਿੰਗ ਵੀ ਚੱਲੀ। ਅਸੀਂ ਆਪਣੀ ਮੀਟਿੰਗ 'ਚ ਫੈਸਲਾ ਇਹ ਲਿਆ ਵੀ ਸਾਡਾ ਕੋਈ ਨਾਂ ਲੈ ਦਿੰਦਾ ਉੱਤੇ, ਇਹਨਾਂ ਵਿੱਚੋਂ ਕੋਈ ਵੀ ਬੰਦਾ ਕਹਿੰਦਾ ਜੀ ਲੋ ਜੀ ਭਾਟੀਆ ਜੀ ਨੂੰ ਬਣਾ ਦਿਓ, ਲੋ ਜੀ ਕੁਲਵੰਤ ਕੌਰ ਨੂੰ ਬਣਾ ਦਿਓ, ਲੋ ਜੀ ਪ੍ਰੀਤੀ ਜੀ ਨੂੰ ਬਣਾ ਲਓ। ਸਾਡਾ ਸਾਰਿਆਂ ਦਾ ਏਕਾ ਸੀ।
ਪਰ ਪਰ ਭਾਟੀਆ ਜੀ ਦਾ ਮਨ ਹੈ ਬਣਨ ਦਾ। ਟੈਕਨੀਕਲੀ ਸਮਝਾਓ ਕਿ ਆਪਾਂ ਕੱਲਾ ਐਦਾਂ ਨਹੀਂ ਕੰਪਲੇਂਟ ਕਰ ਸਕਦੇ ਕਿ ਹਾਂ ਵੀ ਫਲਾਂ ਬੰਦੇ ਨੇ ਘਪਲਾ ਕੀਤਾ ਜਾਂ ਫਲਾਂ ਬੰਦੇ ਤੇ ਸਾਨੂੰ ਸ਼ੱਕ ਆ, ਉਹਨਾਂ ਦੀ ਸ਼ਿਕਾਇਤ ਪਾਈ ਜਾਵੇ, ਲੇਕਿਨ ਮੀਟਿੰਗਸ ਹੁੰਦੀਆਂ ਰਹਿਣ।
ਇਹੀ ਤੁਹਾਡੇ ਇਹੀ ਤੁਹਾਡੀ ਗੱਲ ਦਾ ਜਵਾਬ ਦੇਣ ਲੱਗਾ ਸੀ
ਨਾਤੇ ਇੱਕ ਸਿਟੀਜ਼ਨ ਹੋਣ ਦੇ ਨਾਤੇ ਜੇਕਰ ਮੀਟਿੰਗਸ ਹੋਣਗੀਆਂ ਹੀ ਨਹੀਂ ਤਾਂ ਫਲੋਰ ਤੇ ਏਜੰਡੇ ਕਿਵੇਂ ਆਉਣਗੇ?
ਜੀ। ਬਿਲਕੁਲ ਸਹੀ ਪੁਆਇੰਟ ਤੁਹਾਡਾ।
ਜੀ
ਇਹੀ ਪੁਆਇੰਟ ਕਰਕੇ ਅਸੀਂ ਡੀਸੀ ਸਾਹਿਬ ਕੋਲ ਗਏ ਹਾਂ। ਸੀਨੀਅਰ ਵਾਈਸ ਪ੍ਰਧਾਨ ਦਾ ਇਲੈਕਸ਼ਨ ਕਰਾਇਆ ਜਾਵੇ, ਜਿੰਨੇ ਵੀ ਸਟੇ ਹੋਇਆ ਸਾਰਾ ਰੱਦ ਹੋ ਜਾਂਦਾ
ਸੁਣੋ, ਅੱਠ ਬੰਦੇ ਤਾਂ ਤੁਹਾਡੇ ਕੋਲ ਨੇ ਜੀ, ਤੁਸੀਂ ਕਹਿੰਦੇ ਅਸੀਂ ਕੁਇਟ ਕਰਦੇ ਹਾਂ, ਇੱਦਾਂ ਹਾਰ ਪਹਿਲੇ ਹੀ ਕਿਉਂ ਮੰਨਦੇ ਪਏ ਹੋ?
ਜੀ। ਜੀ ਹਾਰ ਨਹੀਂ ਮੰਨਦੇ।
ਹੂੰ
ਇਹ ਗੱਲ ਬਿਲਕੁਲ ਮੈਂ ਤੁਹਾਡੇ ਥਰੂ ਸ਼ਹਿਰ ਵਾਸੀਆਂ ਨੂੰ ਦੱਸਣਾ ਚਾਹੁੰਦਾ।
ਨਹੀਂ, ਪਰ ਦੇਖੋ ਦੋ ਹਜ਼ਾਰ ਇੱਕੀ ਚ ਸ਼ਹਿਰ ਨੇ ਤੁਹਾਨੂੰ ਬਹੁਮਤ ਦਿੱਤੀ ਹੈ ਜੀ, ਇਸ ਟਾਈਮ ਤੁਸੀਂ ਗਿਵ ਅਪ ਕਿਉਂ ਕਰਦੇ ਪਏ?
ਠੀਕ ਹੈ ਜੀ,
ਇੱਕ ਪਾਸੇ ਰਾਜਾ ਵੜਿੰਗ ਜੀ ਨੇ, ਸਿੰਗਲਾ ਸਾਹਿਬ ਨੇ, ਉਹ ਕਹਿੰਦੇ ਪਏ ਨੇ ਜੁੜੇਗਾ ਬਲਾਕ ਤਾਂ ਜਿੱਤੇਗਾ ਪੰਜਾਬ, ਇੱਕ ਪਾਸੇ ਉਹ ਥਾਂ ਥਾਂ ਤੇ ਜਾ ਕੇ ਪ੍ਰਚਾਰ ਕਰ ਰਹੇ ਨੇ, ਮਿਹਨਤ ਕਰ ਰਹੇ ਨੇ, ਦੂਜੇ ਪਾਸੇ ਨਵਾਂ ਸ਼ਹਿਰ ਦੀ ਟੀਮ ਗਿਵ ਅਪ ਕਰ ਰਹੀ ਹੈ ਕਿ ਜਿਹੜਾ ਮਰਜ਼ੀ ਕਿ ਲੋਕ ਮਾਫ ਕਰਨਗੇ ਕੀ?
ਬਿਲਕੁਲ ਠੀਕ ਹੈ। ਨਹੀਂ ਕਰਨਗੇ ਮਾਫ, ਲੋਕ ਸਾਨੂੰ ਮਾਫ ਨਹੀਂ ਕਰਨਗੇ।
ਹੂੰ
ਪਰ ਮੈਂ ਇਹ ਕਹਿੰਦਾ, ਮੈਂ ਮੈਂ ਤੁਹਾਨੂੰ ਅੱਜ ਫਿਰ ਉਹੀ ਤੁਹਾਡੀ ਗੱਲ ਦਾ ਜਵਾਬ ਦੇਣ ਲੱਗਾ।
ਜੀ ਜੀ
ਅਸੀਂ ਇਸੇ ਵਜ੍ਹਾ ਕਰਕੇ ਅਸੀਂ ਆਪਣਾ ਪ੍ਰਧਾਨ ਨਹੀਂ, ਸੀਨੀਅਰ ਵਾਈਸ ਪ੍ਰਧਾਨ ਦਾ ਇਲੈਕਸ਼ਨ ਨਹੀਂ ਜਾਂਗੇ ਬਾਹਰ।
ਨਹੀਂ, ਕੌਣ ਕੌਣ ਕਹੂਗਾ ਅਸੀਂ ਇਹ ਬੰਦਾ ਚੁਣਦੇ ਹਾਂ ਤੁਹਾਡੇ ਤੋਂ ਇਲਾਵਾ?
ਇਹ ਜਿਹੜਾ ਆਮ ਆਦਮੀ ਪਾਰਟੀ ਦੇ ਬੰਦੇ ਹੈ, ਅਕਾਲੀ ਹੈ, ਸਾਰੇ ਇਕੱਠੇ ਹੀ ਹੈ।
ਉਹ ਉਹੀ ਤਾਂ ਕਹਿ ਰਿਹਾ, ਡੀਸੀ ਦਫ਼ਤਰ ਤੁਹਾਡੇ ਨਾਲ ਸੀਗੇ, ਉਹ ਅੱਜ ਤੁਹਾਡੇ ਨਾਲ ਡੀਸੀ ਦਫ਼ਤਰ ਤੁਹਾਡੇ ਨਾਲ ਸੀਗੇ ਜੀ।
ਮੈਂ ਖੁਦ ਕਹਿ ਹੈ ਜੀ, ਮੈਂ ਪਰਸੋਂ ਦਾ ਰੋਲਾ ਪੈਂਦਾ ਪਿਆ ਵੀ ਇਹਨਾਂ ਨੇ ਮਤਲਬ ਜਿਹੜੀ ਆ ਅੱਜ ਐਸਡੀਐਮ ਬਿਮਾਰ ਕਰ ਦੇਣਾ।
ਜੀ
ਸਮਝੇ ਨਹੀਂ ਗੱਲ? ਮੈਂ
ਭਾਟੀਆ ਸਾਹਿਬ, ਤੁਹਾਡਾ ਮੇਰੇ ਤੋਂ ਵੱਡਾ ਤਜਰਬਾ, ਸਿਰਫ ਇੱਕ ਲਾਸਟ ਸਵਾਲ, ਜਿੰਨੀ ਕੁ ਮੇਰੀ ਸਮਝ ਹੈ, ਕਹਿੰਦੇ ਭਾਟੀਆ ਸਾਹਿਬ ਤੇ ਟੀਮ ਦਾ ਜਜ਼ਬਾ ਹੈ, ਲੇਕਿਨ ਹਾਈ ਕਮਾਂਡ ਨਹੀਂ, ਭਾਟੀਆ ਸਾਹਿਬ ਦੀ ਜਿਹੜੀ ਲੋਕਲ ਹਾਈ ਕਮਾਂਡ ਉਹ ਨਹੀਂ ਮੰਨਦੀ।
ਨੋ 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 ਬਿਲਕੁਲ ਰੋਂਗ ਆ।
ਹੂੰ
ਜਿੱਥੇ ਐਮਸੀ ਖੜੇ, ਐਮਸੀ ਦਾ ਆਪਣਾ ਫੈਸਲਾ, ਕਿਉਂਕਿ ਅਸੀਂ ਸਾਰੇ ਇੱਕ ਵਾਰੀ ਦਸ ਵਾਰੀ ਬੈਠਦੇ ਆ, ਮੀਟਿੰਗ ਕਰ ਚੁੱਕੇ ਸਾਰੇ ਐਮਸੀ ਸਾਡੇ ਸੀਨੀਅਰ ਹੈ, ਕੁਲਵੰਤ ਕੌਰ ਹੈ, ਪ੍ਰੀਤੀ ਜੀ ਹੈ, ਇਹ ਸੀਨੀਅਰ ਸਾਡੇ ਚੇ ਚੇਤਰਮ ਹੈਗੇ ਜੀ, ਹੈਗੇ
ਹੂੰ ਜੀ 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 ਚੇਤਰਾਮ ਰਤਨ ਜੀ ਤੁਹਾਡੇ ਨਾਲ ਹੈਗੇ ਕਿ ਮਤਲਬ ਮਨ ਉਹਨਾਂ ਦਾ ਖੱਟਾ ਜਿਹਾ ਹੋਇਆ ਲੱਗਦਾ।
ਨਹੀਂ।
ਰੇਲਵੇ ਰੋਡ ਦਾ ਅਸਲ ਦੋਸ਼ੀ ਕਿਹਨੂੰ ਮੰਨਦੇ ਹੋ? ਮੌਜੂਦਾ ਸਰਕਾਰ ਕੁਝ ਨਹੀਂ ਕਰ ਰਹੀ, ਆਪਾਂ ਉਸ ਗੱਲ ਨੂੰ ਸਮਝਦੇ ਹਾਂ, ਉਸ ਗੱਲ ਲਈ ਉਹਨਾਂ ਦੀ ਨਿੰਦਾ ਵੀ ਕਰਦੇ ਹਾਂ, ਹਰ ਲਾਈਫ 'ਚ ਨਿੰਦਾ ਹੁੰਦੀ, ਹਰ ਸ਼ਹਿਰ ਦਾ ਆਮ ਵਾਸੀ ਨਿੰਦਾ ਕਰਦਾ, ਪਰ ਰੇਲਵੇ ਰੋਡ ਦਾ ਅਸਲ ਤੁਸੀਂ ਦੋਸ਼ੀ ਕਿਸ ਨੂੰ ਮੰਨਦੇ ਹੋ?
ਲਲਿਤ ਮੋਹਨ ਪਾਠਕ,
ਪਰ ਉਹ ਬਣਾਈ ਤਾਂ ਅੰਗਦ ਸਿੰਘ ਨੇ ਸੀ, ਫਿਰ ਉਸ ਤੋਂ ਬਾਅਦ ਪੰਦਰਾਂ ਵੀਹ ਦਿਨਾਂ 'ਚ ਟੁੱਟ ਗਈ ਸੀ।
ਚਲੋ ਕਿਸੇ ਵਜ੍ਹਾ ਕਰਕੇ ਮੈਂ ਕਿਹਾ ਜੀ ਟੁੱਟ ਗਈ, ਚਲੋ ਉਹਦੇ
ਠੀਕ ਹੈ ਜੀ। ਅੱਜ ਰੇਲਵੇ ਰੋਡ ਤੇ ਚਲੇ ਜਾਓ, ਸਰਕਾਰ ਨੂੰ ਲੋਕ ਐਡੀ ਐਡੀ ਗਾਲ ਕੱਢਦੇ ਆ, ਉਹ ਕਹਿੰਦੇ ਕਿ ਮੌਜੂਦਾ ਲੋਕ ਕੁਝ ਨਹੀਂ ਕਰ ਰਹੇ, ਪਰ ਜੇ ਜਿਨ੍ਹਾਂ ਨੇ ਬਣਾਈ ਸੀਗੀ ਇਹ ਕਹਿ ਕੇ ਬਣਾਈ ਸੀ ਬਾਬਾ ਬੰਬ ਸੱਟ ਲਈਓ ਸੜਕ ਨੂੰ ਕੁਝ ਨਹੀਂ ਹੁੰਦਾ, ਉਹੀ ਜੇ ਚੰਗਾ ਕੰਮ ਕਰ ਦਿੰਦੇ।
ਮੈਂ ਵੀ ਤੁਹਾਨੂੰ ਇਹਦਾ ਸਰ ਮੈਂ ਤੁਹਾਡੀ ਹਰ ਗੱਲ ਨਾਲ ਸਹਿਮਤ ਹਾਂ ਜੀ।
ਹੂੰ ਸਹਿਮਤ ਹੋ ਤੁਸੀਂ?
ਜੋ ਹੋ ਗਿਆ ਸੀ ਮੈਂ ਕਹਿੰਦਾ ਹੋ ਗਿਆ, ਮਾੜਾ ਹੋ ਗਿਆ, ਬਹੁਤ ਮਾੜਾ, ਕਿਸਮਤ ਕਿਸਮਤ ਮਾੜੀ।
ਹੂੰ ਕਰਤਾ ਮਾੜਾ ਕਿਸ
ਇੱਕ ਮਿੰਟ ਇੱਕ ਮਿੰਟ, ਜਿਹੜੀ ਤੁਸੀਂ ਗੱਲ ਸ਼ਹਿਰ ਵਾਸੀਆਂ ਦੀ ਕਿਸਮਤ ਮਾੜੀ ਯਾਰ, ਉਹ ਰੇਲਵੇ ਬਾਹਰੋਂ ਸਰਕਾਰ ਕੋਲ ਪੈਸਾ ਲੈਣ ਦੀ ਵੀ ਲੋੜ ਨਹੀਂ।
ਇਹਦੇ ਵਿੱਚ ਅਸੀਂ ਕਿਸਮਤ ਨੂੰ ਦੋਸ਼ ਨਾ ਦਈਏ। ਦੇਖੋ
ਸਾਡੀ ਕਮੇਟੀ ਦਾ ਬਜਟ ਸੋਲਾਂ ਕਰੋੜ ਰੁਪਈਆ, ਤੁਸੀਂ ਵੀ ਕਈ ਵਾਰ ਕਹਿ ਚੁੱਕੇ, ਉਹ ਜਾਂਦੇ ਕਿੱਥੇ ਪਏ ਪੈਸੇ?
ਮੈਂ ਕਈ ਵਾਰ ਕਰ ਚੁੱਕਾ ਲਾਈਵ ਹੈ ਜੀ। ਹੂੰ ਸਵਾਲ ਹੈ ਵੱਡਾ ਹੈ।
ਤੁਹਾਨੂੰ
ਸਤਿ ਸ਼੍ਰੀ ਅਕਾਲ, pb32 Nawanshahr ਦੇਖ ਰਹੇ ਹੋ, ਮੈਂ dinesh suri. ਸਾਥੀਓ, ਆਪ ਸਭ ਨੂੰ ਪਤਾ ਹੈ, ਆਪ ਸਭ ਨੇ ਅੱਜ ਸਵੇਰ ਵੇਲੇ ਤਕਰੀਬਨ ਗਿਆਰਾਂ ਕੁ ਵਜੇ ਸਾਡਾ ਇੱਕ ਲਾਈਵ ਦੇਖਿਆ ਸੀਗਾ, ਜਿਸ ਵਿੱਚ ਅਸੀਂ ਗੱਲਬਾਤ ਕੀਤੀ ਸੀਗੀ ਕਿ ਅੱਜ ਜਿਹੜੀ ਨਗਰ ਕੌਂਸਲ ਦੀ ਮੀਟਿੰਗ ਸੀਗੀ, ਜਿਹੜੀ ਵਾਈਸ ਪ੍ਰਧਾਨ ਦੀ ਚੋਣ ਸੀਗੀ, ਉਸ ਨੂੰ ਮੁਲਤਵੀ ਕਰ ਦਿੱਤਾ ਗਿਆ, ਥੋੜੇ ਦਿਨ ਅੱਗੇ ਪਾ ਦਿੱਤਾ ਗਿਆ ਉਸ ਮੀਟਿੰਗ ਨੂੰ। ਇਹ ਉਸ ਦੇ ਬਾਬਤ ਚਰਚਾ ਕਰਨ ਅਸੀਂ ਪਹੁੰਚੇ ਹਾਂ ਪ੍ਰਵੀਨ ਭਾਟੀਆ ਜੀ ਦੇ ਕੋਲ। ਐਮਸੀ ਨੇ ਸਰ ਹੁਣੀ ਕਾਂਗਰਸ ਤੋਂ ਔਰ ਸਿਰਕੱਢ ਆਗੂ ਨੇ ਕਾਂਗਰਸ ਦੇ ਜ਼ਿਲ੍ਹੇ ਦੇ ਅੰਦਰ। ਇਹਨਾਂ ਨਾਲ ਗੱਲਬਾਤ ਕਰਾਂ ਕਿ ਅੱਜ ਜਿਹੜੀ ਮੀਟਿੰਗ ਨੂੰ ਮੁਲਤਵੀ ਕੀਤਾ ਗਿਆ ਉਸ ਨੂੰ ਕਿਵੇਂ ਦੇਖਦੇ ਆ। ਪਹਿਲਾਂ ਸਵਾਗਤ ਕਰਦੇ ਆ, ਫਿਰ ਗੱਲਬਾਤ ਕਰਾਂਗੇ। ਬਹੁਤ ਨਿੱਘਾ ਸਵਾਗਤ ਹੈ ਸਰ।
ਧੰਨਵਾਦ ਜੀ pb32 ਦਾ ਬਹੁਤ ਬਹੁਤ।
ਜੀ ਜੀ। ਅੱਛਾ, ਮੈਂ ਨਾ ਅੱਜ ਉੱਥੇ ਜਦੋਂ ਮੌਕੇ ਤੇ ਅਸੀਂ ਪਹੁੰਚੇ ਸੀਗੇ, ਸਾਡੀ ਅਕਾਲੀਆਂ ਨਾਲ ਵੀ ਗੱਲਬਾਤ ਹੋ ਗਈ, ਆਜ਼ਾਦ ਉਮੀਦਵਾਰ ਨਾਲ ਵੀ ਗੱਲਬਾਤ ਹੋ ਗਈ, ਬੀਐਸਪੀ ਦੇ ਜਿਹੜੇ ਪਾਰਸ਼ਦ ਨੇ ਉਹਨਾਂ ਨਾਲ ਵੀ ਗੱਲਬਾਤ ਹੋ ਗਈ, ਕਾਂਗਰਸ ਨਾਲ ਗੱਲਬਾਤ ਰਹਿੰਦੀ ਸੀਗੀ ਤੇ ਤੁਸੀਂ ਕਾਂਗਰਸ ਦੇ ਸੀਨੀਅਰ ਆਗੂ ਹੋ, ਸਿਰਕੱਢ ਆਗੂ ਹੋ ਜ਼ਿਲ੍ਹੇ ਵਿੱਚ, ਮੈਂ ਸੋਚਿਆ ਤੁਹਾਡੇ ਨਾਲ ਗੱਲਬਾਤ ਜ਼ਰੂਰ ਕਰਨੀ ਚਾਹੀਦੀ ਹੈ। ਇਹ ਜਿਹੜੀ ਅੱਜ ਮੀਟਿੰਗ ਮੁਲਤਵੀ ਹੋਈ ਹੈ, ਇਹ ਕੀ ਲੱਗਦਾ ਕਿ ਅਚਨਚੇਤ ਹੋ ਗਈ ਹੈ ਕਿ ਪ੍ਰੀ ਪਲੈਨਿੰਗ ਸੀਗੀ ਜਾਂ ਤਾਕਤ ਦਾ ਜਿਹੜਾ ਜ਼ੋਰ ਚੱਲ ਗਿਆ, ਤਾਕਤ ਨੂੰ ਹਥਿਆਰ ਬਣਾ ਕੇ ਚਲਾ ਲਿਆ ਗਿਆ ਜੀ?
ਬਿਲਕੁਲ ਜੀ, ਤੁਹਾਡਾ ਜੋ ਸਵਾਲ ਹੈ ਇਹ ਸਾਨੂੰ ਪਰਸੋਂ ਦਾ ਹੀ ਲੱਗ ਰਿਹਾ ਸੀ ਵੀ ਇਹ ਮੀਟਿੰਗ ਨਹੀਂ ਹੋਣੀ,
ਹੂੰ ਅੱਛਾ,
ਇਹ ਮੀਟਿੰਗ ਮੁਲਤਵੀ ਹੋਣੀ ਹੈ ਔਰ ਹੋ ਵੀ ਗਈ ਹੈ।
ਠੀਕ ਹੈ ਜੀ।
ਉਹਦਾ ਮੇਨ ਕਾਰਨ ਕੀ ਹੈ?
ਜੀ।
ਮੇਨ ਕਾਰਨ ਇਹ ਆ ਵੀ ਇਹਨਾਂ ਦੀ ਆਪਸੀ ਲੜਾਈ ਸੀ।
ਹੂੰ
ਅਸੀਂ ਤਾਂ ਆਪਣੇ ਸਾਰੇ ਕੌਂਸਲਰਾਂ ਨੇ ਵਾਰ-ਵਾਰ ਇੱਕ ਸ਼ਹਿਰ ਵਾਸੀਆਂ ਨੂੰ ਸੰਦੇਸ਼ ਦੇ ਦਿੱਤਾ ਸੀ ਵੀ ਅਸੀਂ ਆਪਣਾ ਬੰਦਾ ਕੋਈ ਖੜਾ ਨਹੀਂ ਕਰਨਾ।
ਹੂੰ ਹੂੰ
ਉਹਦਾ ਮੇਨ ਕਾਰਨ ਕੀ ਹੈ ਵੀ ਸਰਕਾਰ ਇਹਨਾਂ ਦੀ ਹੈ, ਅਸੀਂ ਮਤੇ ਪਾਵਾਂਗੇ ਉਹ ਪ੍ਰਵਾਨ ਹੋਣੇ ਨਹੀਂ, ਅੜਚਨ ਆਣੀ ਹੈ ਸ਼ਹਿਰ ਦੇ ਹਿੱਤ ਲਈ।
ਹੂੰ ਜੀ।
ਆਪਣੇ ਨਹੀਂ, ਅਸੀਂ ਅੱਠ ਜਣੇ ਸੀਗੇ, ਜੇ ਅਸੀਂ ਬਣਾਉਣਾ ਚਾਹੀਏ ਤਾਂ ਬੜੇ ਆਰਾਮ ਨਾਲ ਅਸੀਂ ਬਣਾ ਵੀ ਸਕਦੇ ਸੀ, ਭਾਵੇਂ ਸਾਡੇ ਕੋਲ ਦੋ ਦੀ ਕਮੀ ਸੀ।
ਹੂੰ ਹੂੰ
ਅੱਜ ਕੱਲ੍ਹ ਸਭ ਕੁਝ ਹੋ ਜਾਂਦਾ।
ਹੂੰ
ਉਹਦਾ ਇਹਨਾਂ ਕੋਲ ਦੇਖੋ ਕਿੰਨੇ ਬੰਦੇ ਆ
ਆਪ ਕੋਲ ਤਾਂ ਇਸ ਸਮੇਂ ਮੇਰੇ ਖਿਆਲ ਚਾਰ ਜਾਣੇ ਨੇ
ਸਰ ਜੀ, ਇਹ ਇਕੱਠੇ ਹੀ ਸਾਰੇ, ਇਹ ਸਾਰੇ ਇਕੱਠੇ ਹੀ ਆ। ਇਹ ਕਹਿਣ ਨੂੰ ਆ ਵੀ ਜੀ
ਨਹੀਂ, ਪਰ ਪਰ ਮੈਂ ਇੱਥੇ ਤੁਹਾਨੂੰ ਟੋਕਣਾ ਚਾਹੂੰਗਾ, ਤੁਸੀਂ ਕਿਹਾ ਕਿ ਸਾਰੇ ਇਕੱਠੇ ਆ, ਪਰ ਅੱਜ ਜਦੋਂ ਤੁਸੀਂ ਤੁਹਾਡੀ ਪੂਰੀ ਟੀਮ ਮੀਡੀਆ ਦੇ ਮੁਖਾਤਿਬ ਹੋ ਰਹੀ ਸੀਗੀ, ਉਸ ਸਮੇਂ ਮਿਸਿਸ ਬਖਸ਼ੀ ਤੁਹਾਡੇ ਕੋਲ ਖੜੇ ਸੀਗੇ, ਫਿਰ ਉਸ ਤੋਂ ਬਾਅਦ ਤੁਸੀਂ ਡੀਸੀ ਸਾਹਿਬ ਕੋਲ ਗਏ ਆ, ਉਦੋਂ ਪਰਮ ਖਾਲਸਾ ਜੀ ਵੀ ਤੁਹਾਡੇ ਨਾਲ ਸੀਗੇ, ਨਾਰਥ ਜੀ ਵੀ ਤੁਹਾਡੇ ਨਾਲ ਸੀਗੇ।
ਜੀ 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 ਬਿਲਕੁਲ ਬਿਲਕੁਲ ਬਿਲਕੁਲ।
ਜੇ ਆਪਾਂ ਦੇਖੀਏ ਤਾਂ ਤਾਲਮੇਲ ਤਾਂ ਤੁਹਾਡਾ ਉਹਨਾਂ ਨਾਲ ਵੀ ਲੱਗਦਾ
ਮੈਂ ਮੈਂ ਇਹਦਾ ਜਵਾਬ ਤੁਹਾਨੂੰ ਦਿੰਦਾ।
ਜੀ।
ਮੈਂ ਧਰਨਾ ਲਾਇਆ ਸੀ ਪਿੱਛੇ ਕਮੇਟੀ ਘਰ ਦੇ ਵਿੱਚ, ਮੈਂ ਸਾਰੇ ਕੌਂਸਲਰਾਂ ਨੂੰ ਵਿੱਚ ਹੀ ਐਮ ਐਲ ਏ ਸਾਹਿਬ ਨੂੰ ਨਛੱਤਰ ਦਿੱਤਾ ਸੀ, ਨਛੱਤਰਪਾਲ ਜੀ ਨੂੰ, ਵੀ ਤੁਹਾਡਾ ਸ਼ਹਿਰ ਹੈ, ਐਮ ਸੀ ਓ ਤੁਹਾਡਾ ਸ਼ਹਿਰ ਹੈ, ਸਾਰੇ ਐਮ ਸੀ ਸਤਿਕਾਰਯੋਗ ਆ।
ਜੀ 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 ਨਛੱਤਰਪਾਲ ਜੀ, ਜੀ ਜੀ
ਜੇ ਅਸੀਂ ਧਰਨੇ 'ਤੇ ਬੈਠੇ ਹਾਂ, ਅਸੀਂ ਮਿੱਟੀ ਦਾ ਬਿੱਲ ਮੰਗਦੇ ਪਏ ਹਾਂ, ਅਸੀਂ ਇਹ ਨਹੀਂ ਕਹਿ ਰਹੇ ਕੁਛ ਵੀ ਕਿਸੇ ਅਫਸਰ ਦੇ ਖਿਲਾਫ।
ਜੀ ਹੂੰ
ਜੇ ਸਾਨੂੰ ਬਿੱਲ 'ਚ ਨਜ਼ਰ ਆਉਂਦਾ ਪਿਆ ਘਪਲਾ ਹੋਇਆ, ਉਹ ਦਿਓ ਤੇ ਸਾਰੇ ਜਣੇ ਸਤਿਕਾਰ ਕਰਾਂਗੇ। ਜਦੋਂ ਇਹ ਆਏ ਨੇ, ਪਰਮ ਖਾਲਸਾ ਦੀ ਨੌਰਥ ਆਇਆ ਤੇ ਮੱਖਣ ਸਿੰਘ ਆਇਆ, ਮੈਂ ਉੱਠ ਕੇ ਉਹਨਾਂ ਦਾ welcome ਕੀਤਾ ਵੀ ਧੰਨ thank you ਤੁਹਾਡਾ, ਤੁਸੀਂ ਸਾਡੇ ਨਾਲ ਆ ਕੇ ਬੈਠੇ।
ਜੀ ਜੀ
ਪਰ ਉਹ ਆ ਕੇ ਰਾਜਨੀਤੀ ਕਰ ਗਏ ਵੀ ਸਾਰੇ ਹੀ ਮਸਲੇ ਉਠਾਏ ਜਾਣ ਇੱਕਦਮ।
ਹੂੰ ਤੁਸੀਂ ਉਸ ਵਿਸ਼ੇ ਤੇ ਬੈਠੇ ਸੀਗੇ।
ਮੈਂ ਕਿਹਾ ਜੀ ਪਰਮ ਜੀ, ਮੈਂ ਉਸ ਵਿਸ਼ੇ ਤੇ ਬੈਠਾ ਅੱਜ ਅੱਜ ਇੱਥੇ ਗੱਲ ਕਰ ਰਹੇ ਨੇ, ਜਿਹੜੇ ਹੋਰ ਤੁਸੀਂ ਕਹੋਗੇ ਰਲ ਕੇ ਬੈਠ ਜਾਂਗੇ, ਜਿੱਥੇ ਕਹੋਗੇ ਆਪਾਂ ਚੱਲਾਂਗੇ।
ਅੱਛਾ, ਗੱਲ ਜਾਇਜ਼ ਆ, ਜੇ ਕੋਈ ਮਨ 'ਚ ਡਾਊਟ ਹੈ ਤਾਂ ਡਾਊਟ ਕਲੀਅਰ ਹੋਣਾ ਚਾਹੀਦਾ।
ਹਾਂ, ਉਹੀ ਉਹੀ ਚੀਜ਼ ਅੱਜ ਕਰਨ ਅੱਜ ਨਾਲ ਉਹਦੇ ਅੰਗਲ ਜੀ ਨੇ ਕਿਹਾ ਵੀ ਨਾਲ ਚੱਲੋ, ਉਹ ਚੱਲ ਪਏ ਆ। ਪਰ ਇੱਕ ਜੋ ਸੱਚਾਈ ਆ, ਸ਼ਹਿਰ ਵੀ ਜਾਣਦਾ ਵੀ ਕੱਲ੍ਹ ਦੀਆਂ ਮੀਟਿੰਗਾਂ ਚਲੋ ਇਹਨਾਂ ਦੀ ਚੱਲਦੀਆਂ ਪਈਆਂ, ਸਾਡੀ ਮੀਟਿੰਗ ਵੀ ਚੱਲੀ, ਅਸੀਂ ਆਪਣੀ ਮੀਟਿੰਗ 'ਚ ਫੈਸਲਾ ਇਹ ਲਿਆ ਵੀ ਸਾਡਾ ਕੋਈ ਨਾਂ ਲੈ ਦਿੰਦਾ ਉੱਤੇ, ਇਹਨਾਂ ਵਿੱਚੋਂ ਕੋਈ ਵੀ ਬੰਦਾ ਕਹਿੰਦਾ ਜੀ ਲੋ ਜੀ ਭਾਟੀਆ ਜੀ ਨੂੰ ਬਣਾ ਦਿਓ, ਲੋ ਜੀ ਕੁਲਵੰਤ ਕੌਰ ਨੂੰ ਬਣਾ ਦਿਓ, ਲੋ ਜੀ ਪ੍ਰੀਤੀ ਜੀ ਨੂੰ ਬਣਾ ਲਓ। ਸਾਡਾ ਸਾਰਿਆਂ ਦਾ ਏਕਾ ਸੀ।
ਪਰ ਪਰ ਭਾਟੀਆ ਜੀ ਦਾ ਮਨ ਹੈ ਬਣਨ ਨੂੰ
ਮੈਂ ਇਹਦਾ ਜਵਾਬ ਦਊਂਗਾ ਤੁਹਾਨੂੰ।
ਜੀ।
ਸਾਡਾ ਸਾਰਿਆਂ ਦਾ ਏਕਾ ਇਹ ਸੀ ਵੀ ਅਸੀਂ ਜੇ ਉਹ ਨਾ ਵੀ ਲੈਣਗੇ ਤਾਂ ਵੀ ਨਹੀਂ ਅਸੀਂ ਬਣਨਾ।
ਹੂੰ
ਔਰ ਅੱਜ ਜੋ ਤੁਹਾਡੇ ਥਰੂ ਮੈਂ ਕਿਹਾ ਜੀ ਬਿਲਕੁਲ ਸੀ, ਤੁਹਾਨੂੰ ਉਹਦਾ ਜਵਾਬ ਦੇ ਦਿੱਤਾ ਵੀ ਜੇ ਅਸੀਂ ਬਣਾਉਣੇ ਚਾਹੀਏ ਤਾਂ ਸਾਡੇ ਲਈ ਕੋਈ ਮੁਸ਼ਕਲ ਨਹੀਂ, ਪਰ ਅਸੀਂ ਸ਼ਹਿਰ ਦੇ ਹਿੱਤ ਵਾਸਤੇ, ਸ਼ਹਿਰ ਦੇ ਕੰਮਾਂ ਲਈ, ਰੇਲਵੇ ਰੋਡ ਦਾ ਬੁਰਾ ਹਾਲ ਹੈ, ਕਲਾਬ ਰੋਡ ਦਾ ਬੁਰਾ ਹਾਲ ਹੈ, ਆ ਤੁਸੀਂ ਅੰਬੇਦਕਰ ਚੌਂਕ ਤੋਂ ਲੈ ਕੇ ਚੰਡੀਗੜ੍ਹ ਸਾਰੇ ਕਹਿੰਦੇ ਪਏ ਆ, ਉਹ ਵੀ ਕਹਿੰਦੇ ਪਏ, ਅਸੀਂ ਵੀ ਕਹਿੰਦੇ ਪਏ ਆ, ਪਰ ਸਰਕਾਰ ਕਿਹਦੀ ਹੈ?
ਪਰ ਪਰ ਜ਼ਿਆਦਾ ਜ਼ਿਆਦਾ ਗਿਣਤੀ ਤਾਂ ਤੁਹਾਡੇ ਲੋਕਾਂ ਦੀ ਆ। ਹੂੰ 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 ਨਹੀਂ ਪੜੇ ਜੀ, ਪਰ ਇੱਕ ਗੱਲ ਦਾ ਸਵਾਲ ਦਿਓ ਕਿਉਂਕਿ ਜੀ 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 ਜੀ
ਮੈਂ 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 ਤੁਹਾਡੀ ਗੱਲ ਦਾ ਜਵਾਬ ਜ਼ਰੂਰ ਦਊਂਗਾ। ਮੈਨੂੰ ਤੁਸੀਂ ਤੁਸੀਂ ਦੱਸੋ, ਮੈਂ ਸ਼ਹਿਰ ਵਾਸੀਆਂ ਨੂੰ ਪੁੱਛਣਾ ਚਾਹੁੰਦਾ, ਅਸੀਂ ਕਹਿੰਦੇ ਸਾਡੀ ਸਾਡੇ ਵਾਂਗਰ ਉਹ ਪਰਮ ਵੀ ਕਹਿ ਰਿਹਾ ਵੀ ਸ਼ਹਿਰ ਟੁੱਟਿਆ, ਵੀ ਜੇ ਟੁੱਟਿਆ ਤਾਂ ਤੁਸੀਂ ਅਠਾਰਾਂ ਮਹੀਨੇ ਸੀ ਤੁਹਾਡੇ ਕੋਲ ਸਚਨ ਲਾਉਣ ਤੋਂ ਬਾਅਦ ਸਟੇ ਲਿਆ ਤਾਂ ਜਨਵਰੀ 'ਚ ਅਠਾਰਾਂ ਜਨਵਰੀ ਨੂੰ ਹੋਇਆ ਜੋ ਵੀ ਹੋਇਆ ਮੀਟਿੰਗ।
ਜੀ ਸਟੇ ਲੈਣ ਦਾ ਕਾਰਨ ਕੀ ਬਣ ਗਿਆ?
ਸਟੇ ਲੈਣ ਦਾ ਕਾਰਨ ਸੀ ਇਹ ਜਿਹੜੇ ਮੀਟਿੰਗਾਂ ਕੀਤੀਆਂ ਇਹਦੇ ਵਿੱਚ ਇਹਨਾਂ ਨੇ ਜਿੰਨੇ ਏਜੰਡੇ ਪਾਏ ਆ, ਉਸ ਦਿਨ ਪਰਮਜੀਤ ਹਾਲ ਸੀ, ਏਜੰਡੇ ਜਿੰਨੇ ਪਾਏ ਉਹਦੇ 'ਚ ਜਿਹੜੇ ਕੰਮ ਹੋਏ ਉਹ 'ਚ ਹੇਰਾਫੇਰੀ ਹੋਈ ਹੈ।
ਏਜੰਡੇ ਜਿੰਨੇ ਪਏ ਆ। ਹੂੰ
ਔਰ ਇਹਦੇ ਅਸੀਂ ਇੱਕ ਬੰਦਾ ਕਹਿੰਦਾ ਵੀ ਲੈ ਵੀ ਹੇਰਾਫੇਰੀ ਹੋਈ, ਅਸੀਂ
ਨਹੀਂ, ਪਰ ਪਰ ਭਾਟੀਆ ਜੀ, ਇਕੱਲੇ ਆਪਾਂ ਮੀਟਿੰਗ ਰੱਦ ਕਰਾਉਣ ਦੀ ਜਗ੍ਹਾ ਕੀ ਆਪਾਂ ਇੱਦਾਂ ਨਹੀਂ ਸੋਚ ਸਕਦੇ ਕਿ ਉਹਦੀ ਕੰਪਲੇਂਟ ਪਾ ਦਿੱਤੀ ਜਾਵੇ ਭਾਟੀਆ ਜੀ ਕਿ ਜਿਹੜੇ ਆਪਾਂ ਕਹਿੰਦੇ ਘਪਲੇਬਾਜ਼ੀ ਹੋਈ ਆ? ਜੇ ਮੀਟਿੰਗਾਂ ਹੀ ਨਹੀਂ ਹੋਣਗੀਆਂ, ਮਤੇ ਪਾਸ ਕਿਵੇਂ ਹੋਣਗੇ?
ਬਿਲਕੁਲ ਬਿਲਕੁਲ ਤੁਹਾਡਾ ਜੋ ਜੋ ਪੁਆਇੰਟ ਬਿਲਕੁਲ ਸਹੀ ਵਾਜਬ ਹੈ, ਪਰ ਇੱਕ ਚੀਜ਼ ਹੋਵੇ ਨਾ, ਇੱਕ ਇੱਕ ਮਤਲਬ ਹੋਵੇ ਮੀਟਿੰਗ, ਸਾਰੀਆਂ ਮੀਟਿੰਗਾਂ 'ਚ ਇਹੀ ਕੁਛ ਸੀਗਾ।
ਜੀ ਜੀ
ਤੇ ਜਦੋਂ ਅਸੀਂ ਹਾਈ ਕੋਰਟ ਨੂੰ ਦੱਸਿਆ ਵੀ ਇਹ ਮੀਟਿੰਗਾਂ ਮਤਲਬ ਇਲੀਗਲ ਹੈ, ਪਹਿਲੇ ਨੰਬਰ ਤੇ ਕਾਨੂੰਨ ਦੇ ਮੁਤਾਬਕ
ਨਹੀਂ, ਆਪਾਂ ਪਟੀਸ਼ਨ ਇਦਾਂ ਨਹੀਂ ਇਦਾਂ ਨਹੀਂ ਪਾ ਸਕਦੇ ਕਿ ਘਪਲੇ ਜਿਹੜੇ ਉਜਾਗਰ ਹੋਣ।
ਸੂਰੀ ਸਾਹਿਬ ਜਿਹੜੀ ਇਹ ਮੀਟਿੰਗਾਂ ਸੀਗੀਆਂ ਇਲੀਗਲ ਸੀਗੀਆਂ, ਮੈਂ ਪਹਿਲੇ ਦਿਨ ਵੀ ਬੋਲਦਾ ਰਿਹਾ।
ਨਹੀਂ ਟੈਕ ਨਹੀਂ ਨਹੀਂ, ਮੈਂ ਚਾਹੁੰਦਾ ਕਿ ਤੁਹਾਡੀ ਜਿਹੜੀ ਆਵਾਜ਼ ਆ ਉਹ ਸ਼ਹਿਰ ਵਾਸੀਆਂ ਤੱਕ ਪਹੁੰਚੇ।
ਮੈਂ ਸ਼ਹਿਰ ਵਾਸੀਆਂ ਨੂੰ
ਤੁਸੀਂ ਟੈਕਨੀਕਲੀ ਸਮਝਾਓ ਕਿ ਆਪਾਂ ਇਕੱਲਾ ਇਦਾਂ ਨਹੀਂ ਕੰਪਲੇਂਟ ਕਰ ਸਕਦੇ ਕਿ ਹਾਂ ਵੀ ਫਲਾਂ ਬੰਦੇ ਨੇ ਘਪਲਾ ਕੀਤਾ ਜਾਂ ਫਲਾਂ ਬੰਦੇ ਤੇ ਸਾਨੂੰ ਸ਼ੱਕ ਆ, ਉਹਨਾਂ ਦੀ ਸ਼ਿਕਾਇਤ ਪਾਈ ਜਾਵੇ, ਲੇਕਿਨ ਮੀਟਿੰਗਸ ਹੁੰਦੀਆਂ ਰਹਿਣ।
ਇਹੀ ਤੁਹਾਡੇ ਇਹੀ ਤੁਹਾਡੀ ਗੱਲ ਦਾ ਜਵਾਬ ਦੇਣ ਲੱਗਾ ਸੀ।
ਜੀ ਹਾਂ
ਇਹ ਟੈਕਨੀਕਲ ਤੁਸੀਂ ਗੱਲ ਪੁੱਛੀ ਹੈ, ਜਦੋਂ ਅਸੀਂ ਅਸੀਂ ਵਕੀਲ ਨਾਲ ਗੱਲ ਕੀਤੀ ਜਾ ਕੇ, ਉਹ ਕਹਿੰਦਾ ਇਹ ਸਾਰੇ ਕੁਝ ਘਪਲੇ ਘਪਲੇ ਹੈ, ਠੀਕ ਹੈ ਨਾ। ਉਹਨਾਂ ਦੀ ਫਿਰ ਜਦੋਂ ਹਾਈ ਕੋਰਟ ਦੇ ਮਾਨਯੋਗ ਡਬਲ ਬੈਂਚ, ਮਾਨਯੋਗ ਹਾਈ ਕੋਰਟ ਦੇ ਡਬਲ ਬੈਂਚ ਨੇ ਜਦੋਂ ਸਾਰਾ ਕੁਝ ਦੇਖਿਆ ਵੀ ਤਾਂ ਸਾਰੀਆਂ ਜਿੰਨੇ ਵੀ ਏਜੰਡੇ ਆ ਸਾਰੇ ਵਿੱਚ ਘਪਲੇ ਹੀ ਹੈ, ਤਾਂ
ਹੂੰ ਮਾਨਯੋਗ ਮਾਨਯੋਗ ਹਾਈ ਕੋਰਟ ਦਾ ਕੀ ਕਹਿਣਾ ਹੈ ਜੀ?
ਮਾਨਯੋਗ ਹਾਈ ਕੋਰਟ ਨੇ ਮੀਟਿੰਗਾਂ ਸਾਰੀਆਂ ਰੱਦ ਕਰਤੀਆਂ।
ਹੂੰ
ਉਹਨਾਂ ਦੇ ਕਹਿ ਦਿੱਤਾ ਵੀ ਇਹਦੇ ਜਿਹੜੇ ਘਪਲੇ ਹੋਏ ਆ ਸਾਨੂੰ ਤੁਸੀਂ ਦੱਸੋ ਕਿਹੜੇ ਮੇਨ, ਉਹਨਾਂ ਨੂੰ ਫਿਰ ਉਹਦੇ ਮੁਤਾਬਕ ਆਪਾਂ ਉਹਦੇ ਤੇ ਕੇਸ ਕਰ ਦਿੱਤਾ।
ਪਰ ਪਰ ਵੈਸੇ ਇੱਕ ਸਵਾਲ ਹੈ, ਸ਼ਹਿਰ ਸ਼ਹਿਰੀ ਹੋਣ ਦੇ ਨਾਤੇ, ਇੱਕ ਸਿਟੀਜ਼ਨ ਹੋਣ ਦੇ ਨਾਤੇ, ਜੇਕਰ ਮੀਟਿੰਗਸ ਹੋਣਗੀਆਂ ਹੀ ਨਹੀਂ ਤਾਂ ਫਲੋਰ ਤੇ ਏਜੰਡੇ ਕਿਵੇਂ ਆਉਣਗੇ?
ਜੀ ਬਿਲਕੁਲ ਸਹੀ ਪੁਆਇੰਟ ਤੁਹਾਡਾ।
ਜੀ
ਇਹੀ ਪੁਆਇੰਟ ਕਰਕੇ ਅਸੀਂ ਡੀਸੀ ਸਾਹਿਬ ਕੋਲ ਗਏ ਹਾਂ, ਸਾਰੇ ਐਮਸੀ ਗਏ ਆ ਵੀ ਡੀਸੀ ਸਾਹਿਬ ਇਹਦਾ ਇੱਕੋ ਹੀ ਹੱਲ ਹੈ, ਸੀਨੀਅਰ ਵਾਈਸ ਪ੍ਰਧਾਨ ਦਾ ਇਲੈਕਸ਼ਨ ਕਰਾਇਆ ਜਾਵੇ, ਸੀਨੀਅਰ ਵਾਈਸ ਪ੍ਰਧਾਨ ਦਾ ਇਲੈਕਸ਼ਨ ਕਰਾਇਆ ਜਾਵੇ, ਜਿੰਨੇ ਵੀ ਸਟੇ ਹੋਇਆ ਸਾਰਾ ਰੱਦ ਹੋ ਜਾਂਦਾ ਤੇ ਜਿਹੜਾ ਵੀ ਪ੍ਰਧਾਨ ਚੁਣਿਆ ਜਾਂਦਾ।
ਹੂੰ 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 ਪਰ ਪਰ ਇਹਦੇ ਵਿੱਚ ਇੱਕ ਸਵਾਲ ਹੋਰ ਹੈ, ਤੁਸੀਂ ਸੀਨੀਅਰ ਹੋ, ਤੁਹਾਨੂੰ ਤਜਰਬਾ ਹੈ, ਵੱਡਾ ਤਜਰਬਾ ਹੈ।
ਜੀ
ਹੁਣ ਮੇਰੀ ਗੱਲ ਸੁਣੋ, ਅੱਠ ਬੰਦੇ ਤਾਂ ਤੁਹਾਡੇ ਕੋਲ ਨੇ ਜੀ, ਤੁਸੀਂ ਕਹਿੰਦੇ ਅਸੀਂ ਕੁਇਟ ਕਰਦੇ ਹਾਂ, ਇੱਦਾਂ ਹਾਰ ਪਹਿਲੇ ਹੀ ਕਿਉਂ ਮੰਨਦੇ ਪਏ ਹੋ?
ਜੀ ਜੀ ਹਾਰ ਨਹੀਂ ਮੰਨਦੇ।
ਹੂੰ
ਇਹ ਗੱਲ ਬਿਲਕੁਲ ਮੈਂ ਤੁਹਾਡੇ ਥਰੂ ਸ਼ਹਿਰ ਵਾਸੀਆਂ ਨੂੰ ਦੱਸਣਾ ਚਾਹੁੰਦਾ।
ਨਹੀਂ, ਪਰ ਦੇਖੋ ਦੋ ਹਜ਼ਾਰ ਇੱਕੀ ਚ ਸ਼ਹਿਰ ਨੇ ਤੁਹਾਨੂੰ ਬਹੁਮਤ ਦਿੱਤੀ ਹੈ ਜੀ, ਇਸ ਟਾਈਮ ਤੁਸੀਂ ਗਿਵ ਅਪ ਕਿਉਂ ਕਰਦੇ ਪਏ?
ਠੀਕ ਹੈ ਜੀ,
ਇੱਕ ਪਾਸੇ ਰਾਜਾ ਵੜਿੰਗ ਜੀ ਨੇ, ਸਿੰਗਲਾ ਸਾਹਿਬ ਨੇ, ਉਹ ਕਹਿੰਦੇ ਪਏ ਨੇ ਜੁੜੇਗਾ ਬਲਾਕ ਤਾਂ ਜਿੱਤੇਗਾ ਪੰਜਾਬ, ਇੱਕ ਪਾਸੇ ਉਹ ਥਾਂ ਥਾਂ ਤੇ ਜਾ ਕੇ ਪ੍ਰਚਾਰ ਕਰ ਰਹੇ ਨੇ, ਮਿਹਨਤ ਕਰ ਰਹੇ ਨੇ, ਦੂਜੇ ਪਾਸੇ ਨਵਾਂ ਸ਼ਹਿਰ ਦੀ ਟੀਮ ਗਿਵ ਅਪ ਕਰ ਰਹੀ ਹੈ ਕਿ ਜਿਹੜਾ ਮਰਜ਼ੀ ਬਣਾ ਲਓ।
ਬਿਲਕੁਲ ਠੀਕ ਹੈ। ਸਾਨੂੰ ਕਾਂਗਰਸ ਨੂੰ ਸਾਡੇ ਨਵੇਂ ਸ਼ਹਿਰ ਨਾਲ ਜ਼ਿਆਦਾ ਪਿਆਰ, ਪੰਜਾਬ ਦੀ ਰਾਜਨੀਤੀ ਦੇ ਬਾਅਦ ਗੱਲ ਕਰਾਂਗੇ, ਬਾਅਦ ਚ ਕਰਾਂਗੇ ਗੱਲ।
ਹੂੰ ਨਹੀਂ ਜੀ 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 ਜੀ
ਨਵੇਂ ਸ਼ਹਿਰ, ਇੱਕ ਮਿੰਟ ਪਲੀਜ਼, ਮੇਰੀ ਮੇਰੇ ਇੱਕ ਗੱਲ ਮਤਲਬ ਮੈਂ ਤੁਹਾਨੂੰ ਜਵਾਬ ਦੇ ਰਿਹਾ, ਤੁਹਾਡੀ ਗੱਲ ਦਾ ਜਵਾਬ ਦੇ ਰਿਹਾ, ਸ਼ਹਿਰ ਵਾਸੀਆਂ ਨੂੰ ਇਹ ਪਤਾ ਲੱਗਣਾ ਚਾਹੀਦਾ।
ਜੀ ਜੀ
ਮੈਂ ਇਹ ਇਹ ਦੱਸਣਾ ਚਾਹੁੰਦਾ ਵੀ ਅਸੀਂ ਸਾਡਾ ਮੇਨ ਰੀਜ਼ਨ ਜਿਹੜਾ ਸੀ ਨਾ ਗਿਵ ਅਪ ਕਰਨ ਦਾ, ਵੀ ਅਸੀਂ ਆਪਣਾ ਐਮਸੀ ਨਹੀਂ ਬਣਾਉਣਾ, ਉਹਦਾ ਕਾਰਨ ਇਹ ਹੈ ਵੀ ਜੇ ਅਸੀਂ ਮੰਨ ਲਓ ਬਣਾ ਲੈਂਦੇ ਆਪਣਾ, ਸਾਡੇ ਏਜੰਡੇ ਤਿਆਰ ਹੋਣੇ, ਸਰਕਾਰ ਕਿਹਦੀ ਹੈ, ਪਾਸ ਕਿਹਨੇ ਕਰਨੇ, ਸ਼ਹਿਰ ਫੇਰ ਰੁੱਲ ਜਾਣਾ।
ਜੀ ਹੂੰ ਹੂੰ
ਅਸੀਂ ਇਹ ਕਹਿੰਦੇ ਸੀ ਵੀ ਤੁਸੀਂ ਆਪਣਾ ਜਿਹੜਾ ਮਰਜ਼ੀ
ਜੀ ਨਹੀਂ, ਪਰ ਨਹੀਂ ਭਾਟੀਆ ਸਾਹਿਬ, ਜਿੰਨੀ ਕਿ ਮੇਰੇ ਕੋਲ ਇਨਫੋਰਮੇਸ਼ਨ ਹੈ, ਆਪਾਂ ਗੱਲ ਕਰ ਰਹੇ ਹਾਂ, ਆਪਾਂ ਕੋਈ ਡਿਸਕਸ਼ਨ ਕਰ ਰਹੇ ਹਾਂ, this is not a debate.
ਜੀ, ਕੋਈ ਨਹੀਂ ਕੋਈ ਨਹੀਂ, ਮੈਂ ਕਿਹਾ ਮੈਂ ਹਰ ਗੱਲ ਦਾ ਜਵਾਬ ਬਿਲਕੁਲ
ਇਹ ਇਹ ਕੋਈ ਡਿਬੇਟ ਨਹੀਂ ਹੈ, ਇਹ ਮੈਂ ਕੋਈ ਤੁਹਾਡੇ ਤੇ ਐਲੀਗੇਸ਼ਨ ਨਹੀਂ ਲਗਾ ਰਿਹਾ, ਮੈਂ ਤਾਂ ਸਿਰਫ ਡਾਊਟਸ ਕਲੀਅਰ ਕਰ ਰਿਹਾ।
ਮੈਂ ਤੁਹਾਨੂੰ ਤੁਹਾਡੇ ਡਾਊਟ ਕਲੀਅਰ ਕੀਤੇ, ਇਸ ਕਰਕੇ ਆਪਾਂ ਮਤਲਬ ਪਿੱਛੇ ਹਟੇ।
ਜੀ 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 ਭਾਟੀਆ ਸਾਹਿਬ, ਜਿਹੜੀ ਗੱਲਬਾਤ ਮੇਰੇ ਤੱਕ ਪਹੁੰਚੀ ਹੋਈ ਇਹ ਹੈ ਕਿ ਦੇਖੋ ਜਿਹੜਾ ਵਾਈਸ ਪ੍ਰਧਾਨ ਬਣੇਗਾ, ਸਭ ਤੋਂ ਪਹਿਲੀ ਗੱਲ ਤਾਂ ਉਹਦਾ ਵਾਈਸ ਹੋਣਾ ਬਹੁਤ ਜ਼ਰੂਰੀ ਆ, ਜਿਹੜਾ ਬਹੁਤ ਵਾਈਸਲੀ ਸ਼ਹਿਰ ਲਈ ਫੈਸਲੇ ਲਵੇ।
ਜੀ ਜੀ ਬਿਲਕੁਲ ਫੈਸਲਾ
ਔਰ ਦੂਜੀ ਗੱਲ, ਜੇ ਉਹਦੇ ਨਾਲ ਦਸ ਐਮਸੀ ਨਾਲ ਜੁੜੇ ਹੋਏ ਤਾਂ ਫਲੋਰ ਤੇ ਜਿਹੜੀ ਗੱਲ ਹੋਵੇਗੀ ਉਹ ਪਾਸ ਹੋਵੇਗੀ।
ਜੀ
ਜੇ ਦਸ ਐਮਸੀ ਨਾਲ ਨੇ, ਜਿੱਦਾਂ ਤੁਹਾਡੇ ਕੋਲ ਅੱਠ ਐਮਸੀ ਤੇ ਤੁਹਾਡੇ ਆਪਣੇ ਹੀ ਨੇ ਜੀ, ਤੇ ਦੋ ਐਮਸੀ ਹੋਰ ਜੁੜ ਜਾਂਦੇ, ਤੁਹਾਡਾ ਜੇਕਰ ਪ੍ਰਧਾਨ ਬਣਦਾ ਤਾਂ ਜੇ ਉਹ ਦਸ ਜਣੇ ਮਤੇ ਪਾਸ ਕਰੂਗੇ, ਮਤਾ ਪਾਸ ਹੋ ਹੀ ਜਾਣਾ ਜੀ।
ਜੀ। ਚਲੋ ਮਤਾ ਦਾ ਪਾਸ ਉੱਥੋਂ ਤੱਕ ਕਰ ਦਾਂਗੇ ਹੁੰਦਾ।
ਉਹ 'ਚ ਸਰਕਾਰ ਦਾ ਤਾਂ ਰੋਲ ਕੋਈ ਹੈ ਨਹੀਂ। ਜੇ ਆਪਾਂ ਤਰਕ ਨਾਲ ਗੱਲ ਕਰਾਂਗੇ, ਜੇ ਆਪਾਂ ਤਰਕ ਨਾਲ ਗੱਲ ਕਰਾਂਗੇ, ਲੀਗਲੀ ਗੱਲ ਕਰਾਂਗੇ, ਲੌਜੀਕਲੀ ਗੱਲ ਕਰਾਂਗੇ।
ਹਾਂ, ਤਰਕ ਦੀ ਗੱਲ ਮੈਂ ਤਰਕ ਤਰਕ ਦੀ ਗੱਲ ਮੈਂ ਤੁਹਾਨੂੰ, ਅਸੀਂ ਮਤਾ ਪਾਸ ਕਰਤਾ, ਚਲੋ ਅਸੀਂ ਆਪਣਾ ਪ੍ਰਧਾਨ ਬਣਾ ਲਿਆ, ਠੀਕ ਹੈ ਜੀ।
ਜੀ
ਜਿਹੜਾ ਮਤਾ ਪਾਸ ਕਰਨਾ ਹੁੰਦਾ ਉਹ ਡਾਇਰੈਕਟਰ ਨੇ ਕਰਨਾ ਹੁੰਦਾ। ਇਸ ਵੇਲੇ ਡਾਇਰੈਕਟਰ ਸਾਡੇ ਏਡੀਸੀ ਨੇ, ਸਰਕਾਰ ਉਹਨਾਂ ਦੀ ਹੈ, ਪ੍ਰੈਸ਼ਰ ਪੈ ਜਾਂਦਾ ਅਫਸਰਾਂ ਦੇ, ਪ੍ਰੈਸ਼ਰ ਪੈ ਜਾਂਦਾ, ਕਰਪਟ ਦੀ ਗੱਲ ਹੋਰ
ਜੀ ਜੀ ਫਿਰ ਜੇ ਕੋਈ ਪ੍ਰੈਸ਼ਰ ਝੱਲਦਾ, ਸਹੀ ਕੰਮ ਨਹੀਂ ਕਰਦਾ, ਫਿਰ ਇਹਦੇ ਮਤਲਬ ਆਪਾਂ ਉਹ 'ਤੇ ਭਰੋਸਾ ਨਹੀਂ ਕਰ ਸਕਦੇ।
ਹੈ ਹੀ ਨਹੀਂ ਜੀ, ਭਰੋਸਾ ਹੈ ਹੀ ਨਹੀਂ ਸਾਨੂੰ, ਇਹ ਸੱਚਾਈ ਹੈ
ਹੂੰ ਫਿਰ ਫਿਰ ਡੀਸੀ ਸਾਹਿਬ ਕੋ ਵੀ ਕਿਉਂ ਗਏ ਆਪਾਂ, ਜੇ ਆਪਾਂ ਨੂੰ ਪ੍ਰਸ਼ਾਸਨ ਤੇ ਭਰੋਸਾ ਹੀ ਨਹੀਂ?
ਯਾਰ। ਜੇ ਡੀਸੀ ਦੀ ਪੋਸਟ ਆਪਣੀ ਹੈ ਜੀ, ਉਹ ਸਾਡੇ ਜ਼ਿਲ੍ਹੇ ਦੇ ਮਾਲਕ ਹੈ, ਏਡੀਸੀ ਜਿਹੜੇ ਸਾਡੇ ਕਮੇਟੀ ਦੇ ਮਾਲਕ ਨੇ, ਠੀਕ ਹੈ ਨਾ।
ਜੀ
ਉਹ ਉਹਨਾਂ ਨੂੰ ਸਭ ਕੁਝ ਪਤਾ ਹੈ, ਪਤਾ ਹੋਣ ਦੇ ਬਾਵਜੂਦ ਉਹਨਾਂ ਨੇ ਸਾਨੂੰ ਅੱਜ ਤੱਕ ਰਿਸਪੌਂਸ ਨਹੀਂ ਦਿੱਤਾ।
ਜੀ ਫਿਰ ਡੀਸੀ ਸਾਹਿਬ ਨੇ ਅੱਜ ਕੀ ਕਿਹਾ ਜਦ ਤੁਸੀਂ ਮੰਗਲ?
ਉਹਨਾਂ ਨੇ ਕਿਹਾ ਵੀ ਮੈਂ ਜਲਦੀ ਇਲੈਕਸ਼ਨ ਕਰਾਵਾਂਗਾ,
ਪਰ ਤੇਈ ਤਰੀਕ ਨੂੰ ਤਾਂ ਇੰਪੋਰਟੈਂਟ ਫੰਕਸ਼ਨ ਹੈ, ਉਸ ਤੋਂ ਬਾਅਦ ਵਿਧਾਨ ਸਭਾ ਦਾ ਸੈਸ਼ਨ ਸ਼ੁਰੂ ਹੋ ਜਾਣਾ ਜੀ।
ਤੇਈ ਤੋਂ ਇੱਕ ਦੋ ਦਿਨ ਬਾਅਦ ਕਰਾ ਲਾਂਗੇ। ਉਹ ਵਿਧਾਨ ਸਭਾ ਪੰਜਾਬ ਜਾ ਜੀ, ਅਸੀਂ ਤਾਂ ਨਵੇਂ ਸ਼ਹਿਰ ਦੀ ਗੱਲ ਕਰਦੇ ਹਾਂ, ਡੀਸੀ ਸਾਹਿਬ ਨੇ ਥੋੜ੍ਹਾ ਜਾਣਾ ਜੀ ਉੱਥੇ
ਨਹੀਂ, ਮੇਰੇ ਕਹਿਣ ਦਾ ਮਤਲਬ ਫਿਰ ਉਹਦੇ ਵਿੱਚ ਐਮਐਲਏ ਡਾਕਟਰ ਨਛੱਤਰਪਾਲ ਜੀ ਉਧਰ ਚਲੇ ਜਾਣਗੇ ਨਾ, ਤੇ ਉਹਨਾਂ ਤੋਂ ਬਿਨਾਂ ਕਿਵੇਂ ਆਪਾਂ ਜਿਹੜਾ ਵਾਈਸ ਪ੍ਰਧਾਨ ਦਾ ਇਲੈਕਸ਼ਨ ਕਰਾਵਾਂਗੇ, ਚੋਣ ਕਿਵੇਂ?
ਜੀ। ਉਹ ਇੱਕ ਦੋ ਦਿਨ ਦਾ ਹੋਣਾ ਜੀ, ਮੈਂ ਕਿਹਾ ਜ਼ਿਆਦਾ ਲੰਬਾ ਤਾਂ ਨਹੀਂ ਹੁੰਦਾ ਜੀ ਉਹ ਜ਼ਿਆਦਾ
ਹਾਂ, ਫਿਰ ਇਹਦੇ ਵਿੱਚ ਸੁਣਨ 'ਚ ਵੀ ਚਰਚਾ ਆ ਰਹੀ ਕਿਉਂਕਿ ਸਚਿਨ ਦੀਵਾਨ ਤਾਂ ਆ ਗਏ ਨੇ, ਕਿ ਹੁਣ ਮਿਸਿਸ ਜਾਂਗੜਾ ਵੀ ਆ ਆ ਸਕਦੇ ਆ, ਉਹ ਵੀ ਆ ਜਾਣਗੇ, ਫਿਰ ਇੱਕ ਗਿਣਤੀ ਹੋਰ ਵੱਧ ਜਾਣੀ ਤੁਹਾਡੀ।
ਜੀ। ਆ ਜੇ ਆ ਸਕਦੇ ਆ ਸਕਦੇ ਨਹੀਂ ਸਰ, ਮੈਂ ਤੁਹਾਨੂੰ ਫੇਰ ਕਰ ਸਾਡੇ ਚਾਹੇ ਇਹ ਵੀ ਚੱਲ ਜਾਵੇ ਚਾਹੇ ਉਹ ਵੀ ਆ ਜਾਣ, ਅਸੀਂ ਆਪਣਾ ਜਿਹੜਾ ਨਾ ਪ੍ਰਧਾਨ
ਹੂੰ ਨਹੀਂ, ਪਰ ਮੇਰੇ ਨਾ ਵੈਸੇ ਮਨ 'ਚ ਸਵਾਲ ਆ ਰਿਹਾ ਕਿਉਂਕਿ ਦੋ ਹਜ਼ਾਰ ਇੱਕੀ ਦੀਆਂ ਮੈਨੂੰ ਜਿਹੜੀਆਂ ਕੈਂਪੇਨਸ ਨੇ ਉਹ ਯਾਦ ਆ ਰਹੀਆਂ, ਕਿਉਂਕਿ ਇੱਕੀ ਵਿੱਚ ਬੜਾ ਪ੍ਰਾਊਡਲੀ ਕਿਹਾ ਜਾ ਰਿਹਾ ਸੀ, ਸ਼ਹਿਰ ਲਈ ਇੱਕ ਥਾਪੜ ਕੇ ਕਿਹਾ ਜਾ ਰਿਹਾ ਸੀ ਕੰਮ ਕਰਾਂਗੇ, ਤਾਂ ਸ਼ਹਿਰ ਨੇ ਤਾਂ ਬਹੁਮਤ ਦਿੱਤਾ।
ਹੂੰ
ਹੁਣ ਨੌ ਬੰਦੇ ਤੁਹਾਡੇ ਕੋਲ ਨੇ, ਨੌ ਵੋਟਾਂ ਤੁਹਾਡੇ ਕੋਲ ਨੇ, ਕਿਉਂਕਿ ਜੇ ਮਿਸਿਸ ਜਾਂਗੜ ਨੇ ਵੀ ਆ ਜਾਣਾ, ਫਿਰ ਵੀ ਜੇ ਗਿਵ ਅਪ ਕਰਨਾ, ਫਿਰ ਇੱਕੀ ਚ ਇਹਨਾਂ ਇੱਕ ਥਾਪੜ ਕੇ ਕਹਿਣ ਦੀ ਕੀ ਲੋੜ ਸੀ, ਅਸੀਂ ਸ਼ਹਿਰ ਲਈ ਖੜੇ, ਅੱਜ ਵੀ ਖੜੋ।
ਠੀਕ ਹੈ। ਹਾਂ, ਇਹ ਜਿਹੜਾ ਸਵਾਲ ਤੁਹਾਡਾ, ਇਹਦਾ ਜਵਾਬ ਆ ਦੇਵਾਂਗਾ।
ਔਰ ਇੱਕ ਪਾਸੇ ਕਾਂਗਰਸ ਦੀ ਜਿਹੜੀ ਹਾਈ ਕਮਾਂਡ ਹੈ ਉਹ ਕਹਿ ਰਹੀ ਆਪਾਂ ਪੰਜਾਬ ਲਈ ਖੜਨਾ, ਤਾਂ ਨਵਾਂ ਸ਼ਹਿਰ ਵੀ ਪੰਜਾਬ 'ਚ ਹੀ ਆਉਂਦਾ।
ਮੈਂ ਤੁਹਾਨੂੰ ਇਸ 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 ਗੱਲ ਦਾ ਪੂਰਾ ਜਵਾਬ ਦਊਂਗਾ, ਪੂਰਾ ਦੋ ਮਿੰਟ ਮੈਨੂੰ ਦਿਓ।
ਜੀ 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 ਜੀ
ਸੁਣੋ, ਤੁਹਾਨੂੰ ਤੁਸੀਂ ਕਿਹਾ ਇੱਕੀ ਦੇ ਵਿੱਚ ਸਾਡੀ ਸਰਕਾਰ ਬਣੀ, ਜਦੋਂ ਇੱਕੀ 'ਚ ਸਾਡਾ ਪ੍ਰਧਾਨ ਸਚਿਨ ਦੀਵਾਨ ਬਣਾਇਆ, ਠੀਕ ਹੈ ਜੀ।
ਹੂੰ ਜੀ
ਉਸ ਤੋਂ ਬਾਅਦ ਜਦੋਂ ਇਹਨੂੰ ਇੱਕ ਅਗਸਤ ਦੋ ਹਜ਼ਾਰ ਤੇਈ ਨੂੰ ਲਾਇਆ ਸੀ, ਲਗਭਗ ਪੌਣੇ ਦੋ ਸਾਲ ਉਹ ਪ੍ਰਧਾਨ ਰਹੇ।
ਜੀ ਜੀ ਜੀ
ਪੌਣੇ ਦੋ ਸਾਲ 'ਚ ਇੱਕ ਐਮ ਸੀ ਵੀ ਕਹਦੇ ਮੇਰੇ ਵਾਰਡ ਦਾ ਕੰਮ ਨਹੀਂ ਹੋਇਆ।
ਹੂੰ
ਸ਼ਹਿਰ ਦੀ ਸੜਕਾਂ ਦਾ ਵੀ ਸੋਚਿਆ, ਵਾਰਡ ਵਾਈਜ਼ ਵੀ ਜਿੰਨੇ ਸਾਡੇ ਕੋਲ ਸਾਡਾ ਬਜਟ ਹੈ ਉਹਦੇ ਵਿੱਚੋਂ ਜੋ ਕੁਝ ਵੀ ਸਾਡੇ ਕੋਲ ਆਉਂਦਾ ਸੀ, ਜਦੋਂ ਮੀਟਿੰਗ ਕਰਦੇ ਸੀ, ਮੰਨ ਲਓ ਸਾਡੇ ਕੋਲ ਦੋ ਕਰੋੜ ਰੁਪਈਆ ਬਚਦਾ, ਉਹ ਸਾਰੇ ਐਮ ਸੀ ਨੂੰ ਪੁੱਛਦਾ ਸੀ ਵੀ ਦੱਸੋ ਤੇਰੇ ਵਾਰਡ 'ਚ ਕੋਈ ਗਲੀ ਹੈਗੀ ਤਾਂ ਦਸ ਵੀਹ ਲੱਖ ਦੀ ਪਵਾ ਲਾ।
ਹੂੰ ਜੀ ਜੀ, ਚਾਹੇ ਕਾਂਗਰਸੀ, ਚਾਹੇ ਬੀਐਸਪੀ, ਚਾਹੇ ਅਕਾਲੀ।
ਕਿਸੇ ਦੇ ਵੀ। ਹਾਂ, ਕੋਈ ਕੋਈ ਇੱਕ ਆਪਣਾ ਆਵਾਜ਼ ਆਪਣਾ ਉਂਗਲ ਕਰਕੇ ਕਹਿ ਨਹੀਂ ਸਕਦਾ ਵੀ ਮੇਰੇ ਮੈਨੂੰ ਪ੍ਰਧਾਨ ਨੇ ਪੁੱਛਿਆ ਨਹੀਂ।
ਅੱਛਾ, ਪੁੱਛਦੇ ਸੀ।
ਪੁੱਛਦੇ ਸੀ, ਮੈਂ ਵਿੱਚ ਹੀ ਸੀਗਾ, ਕੋਈ ਇੱਕ ਇੱਕ ਐਮ ਸੀ ਵੀ ਕਹਿ ਦੇ ਪੁੱਛਦੇ ਸੀ।
ਠੀਕ ਹੈ, ਠੀਕ ਹੈ ਜੀ, ਚੰਗੀ ਗੱਲ ਹੈ, ਚੰਗੀ ਗੱਲ ਹੈ। ਹੂੰ
ਉਸ ਤੋਂ ਬਾਅਦ ਕੋਈ ਬੰਦਾ ਇਹ ਕਹਿ ਦੇਵੇ ਵੀ ਕਾਂਗਰਸੀ ਦਾ ਜਾਂ ਹੋਰ ਕਿਸੇ ਦਾ ਕੰਮ ਹੋਇਆ ਹੋਵੇ, ਸ਼ਹਿਰ ਤੁਹਾਡੇ ਸਾਹਮਣੇ, ਰੇਲਵੇ ਰੋਡ ਦੀ ਕਿੰਨੀ ਬੁਰੀ ਹਾਲ ਹੈ।
ਹੂੰ
ਲੋਕਾਂ ਨੂੰ ਕੋਈ ਮਤਲਬ ਨਹੀਂ ਹੈ ਵੀ ਤੁਸੀਂ ਕਾਂਗਰਸੀ ਆ, ਤੁਸੀਂ ਅਕਾਲੀ ਆ, ਤੁਸੀਂ ਆਪ ਆ।
ਹਾਂ,
ਉਹ ਸਾਨੂੰ ਛਿੱਤਰ ਮਾਰਦੇ ਆ ਵੀ ਤੁਹਾਡੀ ਆਪਣੀ ਲੜਾਈ ਆ।
ਮੈਂ ਇਹ ਸਵਾਲ ਪਰਮ ਖਾਲਸੇ ਤੋਂ ਪੁੱਛਿਆ ਕਿ ਲੋਕ ਮਾਫ ਕਰਨਗੇ ਕੀ?
ਨਹੀਂ ਕਰਨਗੇ ਮਾਫ, ਲੋਕ ਸਾਨੂੰ ਮਾਫ ਨਹੀਂ ਕਰਨਗੇ।
ਹੂੰ
ਪਰ ਮੈਂ ਇਹ ਕਹਿੰਦਾ, ਮੈਂ ਮੈਂ ਤੁਹਾਨੂੰ ਅੱਜ ਫਿਰ ਉਹੀ ਤੁਹਾਡੀ ਗੱਲ ਦਾ ਜਵਾਬ ਦੇਣ ਲੱਗਾ, ਅਸੀਂ ਇਸੇ ਵਜ੍ਹਾ ਕਰਕੇ ਅਸੀਂ ਆਪਣਾ ਪ੍ਰਧਾਨ ਨਹੀਂ, ਸੀਨੀਅਰ ਵਾਈਸ ਪ੍ਰਧਾਨ ਦਾ ਇਲੈਕਸ਼ਨ ਨਹੀਂ ਲੜਨਾ।
ਜੀ ਜੀ ਨਹੀਂ, ਪਰ ਪਾਰਟੀ ਜੀ ਮੈਨੂੰ ਲੱਗਦਾ ਗਿਵ ਅਪ ਨਹੀਂ ਕਰਨਾ ਚਾਹੀਦਾ।
ਨੋ ਸੋ ਨੋ ਨੋ ਇਹ ਇਹ ਤੁਹਾਡੀ ਸੋਚ ਹੈ ਜੀ, ਮੇਰੀ ਆਪਣੀ ਸੋਚ ਇਹ ਕਹਿੰਦੀ ਆ ਵੀ ਸ਼ਹਿਰ ਦੇ ਸ਼ਹਿਰ ਵਾਸਤੇ, ਸ਼ਹਿਰ ਦੇ ਹਿੱਤ ਵਾਸਤੇ ਅਸੀਂ ਪਿੱਛੇ ਹਟ ਗਏ ਆ।
ਦੇਖੋ ਗਿਆਰਾਂ ਮਹੀਨੇ, ਹਾਂ ਜੀ,
ਜਿਹਨੂੰ ਵੀ ਇੱਕ ਨਹੀਂ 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 ਕਿਉਂ ਕਿਉਂ ਹਟਾਂਗੇ ਸਰ?
ਨਹੀਂ ਫਿਰ ਫਿਰ ਦੋ ਹਜ਼ਾਰ ਛੱਬੀ 'ਚ ਵੀ ਪਿੱਛੇ ਹਟੋਗੇ, ਸਤਾਈ 'ਚ ਵੀ ਪਿੱਛੇ ਹਟੋਗੇ।
ਉਹ ਕੀ ਪਤਾ ਪਰਮਾਤਮਾ ਸਾਡੀ ਸਰਕਾਰ ਲਿਆ ਦੇਵੇ, ਸਮਝ ਨਹੀਂ ਗੱਲ, ਇਹਦਾ ਆਉਣ ਵਾਲਾ ਵਕਤ ਦੱਸੇਗਾ।
ਹੂੰ ਨਹੀਂ, ਫਿਰ ਇਹ ਤਾਂ ਇਹੀ ਹੈ ਨਾ ਕਿ ਜੇ ਸਾਡੇ ਹੱਥ 'ਚ ਪਾਵਰ ਆਊਗੀ ਤਾਂ ਕੰਮ ਕਰਾਂਗੇ, ਨਹੀਂ ਤਾਂ ਅਸੀਂ ਕੋਈ ਗਿਵ ਅਪ ਕਰ ਦਾਂਗੇ।
ਅੱਜ ਮੈਂ ਤੁਹਾਨੂੰ ਇਹੀ ਇਹੀ ਗੱਲ ਮੈਂ ਕਹਿੰਦਾ ਵੀ ਉਹਨਾਂ ਕੋਲ ਪਾਵਰ ਆ।
ਨਹੀਂ ਫਿਰ ਜਿਵੇਂ ਤੁਸੀਂ ਕਹਿ ਰਹੇ ਹੋ ਤੁਹਾਡੀ, ਨਹੀਂ ਨਹੀਂ ਸਰ, ਨਹੀਂ ਨਹੀਂ, ਜਿਹੜੀ ਸਰ ਤੁਹਾਡੀ ਤੁਹਾਡੀ ਗੱਲ ਹੈ ਨਾ।
ਤੁਸੀਂ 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 ਸੂਰੀ ਸਾਹਿਬ ਮੈਨੂੰ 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 ਦੋ ਮਿੰਟ ਬੋਲ ਲੈਂਦੇ, ਮੈਨੂੰ ਦੋ ਮਿੰਟ ਦੇ ਦਿਓ, ਤੁਹਾਡੀ ਮੈਂ ਹਰ ਗੱਲ ਦਾ ਜਵਾਬ ਦਊਂਗਾ, ਮੇਰੇ ਕੋਲ ਹਰ ਜਵਾਬ ਹੈਗਾ।
ਜੀ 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 ਜੀ
ਜਿੱਥੇ ਸੱਚ ਦੀ ਲੜਾਈ ਹੁੰਦੀ ਨਾ, ਉੱਥੇ ਬੰਦਾ ਕਦੀ ਵੀ ਪਿੱਛੇ ਨਹੀਂ ਹਟਦਾ, ਹਰ ਗੱਲ ਦਾ ਜਵਾਬ ਉਹਦੇ ਕੋਲ ਹੁੰਦਾ, ਕਿਉਂਕਿ ਸ਼ਹਿਰ ਵਾਸਤੇ ਬੈਠੇ ਆ।
ਜੀ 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 ਜੀ
ਤੁਹਾਨੂੰ ਮੈਂ ਇਹ ਬਾਰ-ਬਾਰ ਕਹਿਣਾ ਪਿਆ, ਜਿਹੜਾ ਮਸਲਾ ਇਹ ਅਸਲੇ ਸ਼ਹਿਰ ਦਾ ਹੈ ਉਹ ਪਹਿਲਾਂ, ਬਾਕੀ ਗੱਲਾਂ ਸਾਰੀਆਂ ਬਾਅਦ 'ਚ।
ਜੀ
ਰਾਜਨੀਤੀ ਨਾ ਕਰੋ। ਅਸੀਂ ਪਿੱਛੇ ਹਟਣ ਦਾ ਕਾਰਨ ਮੇਨ ਇਹੀ ਆ ਵੀ ਅਸੀਂ ਆਪਣਾ ਬੰਦਾ ਖੜਾ ਨਹੀਂ ਕਰਾਂਗੇ। ਤੁਸੀਂ ਜਿੰਨੇ ਵੀ ਹੈਗੇ, ਜਿਹਨੂੰ ਵੀ ਚੁਣ ਲਓਗੇ, ਅਸੀਂ ਉਹਦਾ ਸਮਰਥਨ ਕਰਾਂਗੇ ਨਾਲ।
ਹੂੰ
ਇਹ ਨਹੀਂ ਕਿਹਾ ਵੀ ਅਸੀਂ ਚੱਲ ਜਾਂਗੇ ਬਾਹਰ।
ਕੌਣ ਕੌਣ ਕਹੂਗਾ ਅਸੀਂ ਇਹ ਬੰਦਾ ਚੁਣਦੇ ਹਾਂ ਤੁਹਾਡੇ ਤੋਂ ਇਲਾਵਾ?
ਇਹ ਜਿਹੜਾ ਆਮ ਆਦਮੀ ਪਾਰਟੀ ਦੇ ਬੰਦੇ ਆ, ਅਕਾਲੀ, ਇਹ ਸਾਰੇ ਇਕੱਠੇ ਹੀ ਹੈ।
ਉਹ ਉਹੀ ਤਾਂ ਕਹਿ ਰਿਹਾ, ਡੀਸੀ ਦਫ਼ਤਰ ਤੁਹਾਡੇ ਨਾਲ ਸੀਗੇ, ਉਹ ਅੱਜ ਤੁਹਾਡੇ ਨਾਲ ਡੀਸੀ ਦਫ਼ਤਰ ਤੁਹਾਡੇ ਨਾਲ ਸੀਗੇ।
ਮੈਂ ਖੁਦ ਕਹਿ ਹੈ ਜੀ, ਮੈਂ ਤੁਹਾਨੂੰ ਉਹ ਪਹਿਲਾਂ ਵੀ ਉਹੀ ਗੱਲ ਕਹੀ ਵੀ ਉੱਧਰ ਵੀ ਆਏ ਸੀਗੇ ਸਾਡੇ ਨਾਲ ਰਾਜਨੀਤੀ ਕਰਨ, ਅੱਜ ਵੀ ਰਾਜਨੀਤੀ ਕਰਨ।
ਨਹੀਂ ਫਿਰ ਇਹ ਫਿਰ ਇਹਦਾ ਮਤਲਬ ਤਾਂ ਚਿਹਰੇ ਤੇ ਮਖੌਟੇ ਹੀ ਆ, ਪਤਾ ਹੀ ਨਹੀਂ ਕੌਣ ਕਿਹਦੇ ਨਾਲ ਆ।
ਬਿਲਕੁਲ ਤੁਹਾਡੇ ਸਾਹਮਣੇ ਮੈਂ ਤਾਂ ਕਹਿ ਰਿਹਾ, ਮੈਂ ਹੰਡਰਡ ਪਰਸੈਂਟ ਕਿਹਾ।
ਹਾਂ, ਫਿਰ ਇਹਦਾ ਮਤਲਬ ਇਹ ਵੀ ਹੋ ਸਕਦਾ ਕਿ ਕੱਲ੍ਹ ਨੂੰ ਉਹ ਕਹਿ ਦੇਣ ਕਿ ਫਲਾਂ ਬੰਦੇ ਨੂੰ ਖੜਾ ਕਰ ਦਿੰਦੇ ਆ, ਤੁਸੀਂ ਵਾਕਆਊਟ ਕਰ ਜਾਓ।
ਮੈਂ ਕਿਹਾ ਜੀ ਤੁਸੀਂ ਮੇਰੀ ਗੱਲ ਸੁਣੋ, ਉਸ ਦਿਨ ਵੀ ਇਹੀ ਗੱਲ ਹੋਈ ਸੀ।
ਹੂੰ
ਮੈਂ ਕਿਹਾ ਪਰਮ ਜੀ ਅੱਜ ਇਹ ਗੱਲ ਨਾ ਕਰੋ, ਰਾਜਨੀਤੀ ਨਾ ਕਰੋ, ਮੈਂ ਅੱਜ ਇਸ ਮਸਲੇ ਲਈ ਬੈਠੇ ਆ, ਸਮਝੇ ਨੀ ਗੱਲ?
ਜੀ ਜੀ
ਅੱਗੇ ਤੋਂ ਆਓ ਸਾਡੇ ਨਾਲ ਇੱਥੇ ਆ ਕੇ, ਰੋ- ਇਹ ਫੇਰ ਤਾਂ ਰੋਜ਼ ਬੈਠਦੇ ਆ ਕੇ ਮੇਰੇ ਨਾਲ, ਇਹ ਸਾਡੇ ਨਾਲ ਸੀ ਤਾਂ ਮੈਂ ਕਿਹੜਾ ਉਸ ਤੋਂ ਬਾਅਦ ਬੈਠਾ ਨਹੀਂ। ਸਾਡੇ ਸਾਰੇ ਐਮਸੀ ਆ ਕੇ ਬੈਠੇ ਨੇ, ਸ਼ਹਿਰ ਵਾਸੀ ਆ ਕੇ ਬੈਠੇ ਨੇ।
ਪਰ ਮੇਰਾ ਸਵਾਲ ਨਾ ਭਾਟੀਆ ਜੀ, ਕਿਉਂਕਿ ਅਸੀਂ ਜਿਹੜੀ ਪੰਜਾਬੀ ਕੌਮ ਆ, ਅਸੀਂ ਅੱਗੇ ਵੱਲ ਨੂੰ ਸੋਚਦੇ ਆ, ਅਸੀਂ ਜੋ ਆ ਕੇ ਜਜ਼ਬੇ ਨਾਲ ਕੰਮ ਕਰਦੇ ਆ।
ਠੀਕ ਹੈ,
ਮੇਰੀ ਸੋਚ ਇਹ ਕਹਿ ਰਹੀ ਹੈ, ਇਸ ਟਾਈਮ ਮੈਂ ਮੈਂ ਇੱਥੇ ਪਹੁੰਚਿਆ, ਤੁਹਾਡੇ ਨਾਲ ਗੱਲ ਹੋਈ, ਮੈਨੂੰ ਉਦੋਂ ਹੀ ਪਤਾ ਲੱਗਿਆ ਕਿ ਤੁਹਾਡੇ ਕੋਲ ਨੌ ਵੋਟਾਂ ਨੇ, ਕਿਉਂਕਿ ਮਿਸਿਸ ਜਾਂਗੜਾ ਨੇ ਵੀ ਆ ਜਾਣਾ ਤੁਹਾਡੇ ਕਹਿਣ ਦੇ ਮੁਤਾਬਿਕ।
ਹਾਂਜੀ, ਠੀਕ ਹੈ ਜੀ।
ਤਾਂ ਮੇਰੇ ਮਨ 'ਚ ਇੱਥੇ ਬੈਠੇ ਬੈਠੇ ਜ਼ਿਹਨ 'ਚ ਇਹ ਸਵਾਲ ਆ ਰਿਹਾ ਕਿ ਤੁਸੀਂ ਹੁਣ ਗਿਵ ਅਪ ਕਰ ਰਹੇ ਹੋ, ਫਿਰ ਛੱਬੀ 'ਚ ਵੀ ਉਸ ਟਾਈਮ ਵੀ ਆਮ ਆਦਮੀ ਪਾਰਟੀ ਦੀ ਸਰਕਾਰ ਹੀ ਹੋਣੀ ਹੈ ਜਦੋਂ ਦੁਬਾਰਾ ਇਲੈਕਸ਼ਨਸ ਹੋਣੇ ਆ, ਕਿਉਂਕਿ ਗਿਆਰਾਂ ਮਹੀਨੇ ਪੈਂਡਿੰਗ ਰਹਿ ਗਏ, ਕਿ ਉਦੋਂ ਵੀ ਗਿਵ ਅਪ ਕਰੋਗੇ?
ਜੀ
ਫਿਰ ਸਤਾਈ 'ਚ ਵੀ ਕੀ ਗਿਵ ਅਪ ਕਰੋਗੇ?
ਬਿਲਕੁਲ ਨਹੀਂ ਕਰਾਂਗੇ, ਬਿਲਕੁਲ। ਉਹ ਪੰਜ ਸਾਲ ਦਾ ਟਾਈਮ ਮਿਲੇਗਾ ਸਾਨੂੰ ਜੋ ਲੋ ਕਰੋ
ਫਿਰ ਹੁਣ ਮੈਨੂੰ ਤੀਹ ਸੈਕਿੰਡ ਦੇ ਦਿਓ। ਤੇ ਦੋ ਹਜ਼ਾਰ ਛੱਬੀ 'ਚ ਵੀ ਤੁਸੀਂ ਪਾਰਟਿਸਿਪੇਟ ਕਰਨਾ ਹੀ ਆ, ਤਾਂ ਇੱਕ ਸਾਲ 'ਚ ਡਟ ਕੇ ਕੰਮ ਕਰਕੇ ਦਿਖਾਓ, ਸ਼ਹਿਰ ਤੁਹਾਡੇ ਨਾਲ ਖੜੂਗਾ।
ਜੀ।
ਜੇ ਗਿਵ ਅਪ ਪਹਿਲਾਂ ਹੀ ਆਪਾਂ ਕਰਦੇ ਆ ਤਾਂ ਮਤਲਬ ਸਾਡੇ ਕੋਲ ਜਜ਼ਬਾ ਹੈ ਨਹੀਂ, ਸਾਡੇ ਕੋਲ ਜਾਨ ਹੈ ਨਹੀਂ, ਸਾਡੇ ਸ਼ਬਦਾਂ 'ਚ ਜਾਨ ਹੈ ਨਹੀਂ, ਸਾਡੇ ਵਿਚਾਰਾਂ 'ਚ ਜਾਨ ਹੈ ਨਹੀਂ।
ਇਹੀ ਨੋ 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 ਨੋ, ਬਿਲਕੁਲ ਬਿਲਕੁਲ ਨਹੀਂ, ਬਿਲਕੁਲ ਨਹੀਂ। ਤੁਸੀਂ ਇਹ ਇਸ ਗੱਲ ਨੂੰ ਸ਼ਹਿਰ ਵਾਸੀ ਸੁਣਦੇ ਪਏ ਆ, ਉਹਨਾਂ ਨੂੰ ਜ- ਆਪ- ਆਪੇ ਜੱਜਮੈਂਟ ਹੋ ਜਾਣੀ ਵੀ ਸਾਡਾ ਗਿਵ ਅਪ ਕਰਨ ਦਾ ਮਤਲਬ ਇਹੀ ਆ ਵੀ ਅਸੀਂ ਮਤੇ ਪਾਵਾਂਗੇ, ਉੱਥੇ ਪਾਸ ਨਹੀਂ ਹੋਣੇ।
ਹੂੰ ਹੂੰ
ਮੈਂ ਗਰੰਟੀ ਨਾਲ ਤੁਹਾਨੂੰ ਕਹਿਣਾ ਪਾਸ ਜੇ ਮਤੇ ਇਹ ਇਹ- ਇਹ ਕਿਉਂ ਗਰੰਟੀ ਨਾਲ ਕਹਿ ਰਹੇ, ਅੱਜ ਕਿਉਂ ਮੀਟਿੰਗ ਜਿਹੜੀ ਮਤਲਬ ਜੀ ਜੀ ਜੀ
ਨਹੀਂ, ਇੱਕ ਇੱਕ ਸਮਝਾਈਓ, ਮੈਂ ਗੱਲ ਸਮਝਣੀ ਚਾਹੁੰਦਾ। ਦੇਖੋ, ਨੌ ਤੁਹਾਡੇ, ਦੋ ਨੌ ਵੋਟਾਂ ਤੁਹਾਡੀਆਂ। ਅੱਜ ਮਿਸਿਸ ਬਖਸ਼ੀ ਨੂੰ ਵੀ ਤੁਹਾਡੇ ਨਾਲ ਖੜੇ ਦੇਖਿਆ ਸੀ ਜਦੋਂ ਪਹੁੰਚੇ ਆ।
ਬਿਲਕੁਲ ਬਿਲਕੁਲ, ਹਾਂਜੀ
ਮੰਨ ਲਓ ਦਸ ਜਾਣੇ ਹੋ ਜਾਂਦੇ, ਮੈਂ ਉਹਨਾਂ ਨੂੰ ਕਹਿਣਾ ਚਾਹੁੰਦਾ ਜੇ ਦੇਖ ਰਹੇ ਮਿਸਿਸ ਮਿਸਟਰ ਮਿਸਿਸ ਬਖਸ਼ੀ, ਸਿਰਫ ਐਗਜ਼ਾਮਪਲ ਦੇ ਰਿਹਾ, ਤਾਂ ਮੰਨ ਲਓ ਦਸ ਜਾਣੇ ਤੁਹਾਡੇ ਆ, ਤੁਹਾਡਾ ਵਾਈਸ ਪ੍ਰਧਾਨ ਬਣ ਜਾਂਦਾ, ਤੁਸੀਂ ਮਤੇ ਪਾਉਂਗੇ, ਦਸ ਜਾਣੇ ਉਸ ਏਜੰਡੇ ਨੂੰ ਪਾਸ ਕਰ ਦਿੰਦੇ, ਕਿਉਂਕਿ ਲਾਈਵ ਵੀ ਚੱਲਦਾ।
ਜੀ ਜੀ
ਜੇ ਸ਼ਹਿਰ ਦੇ ਹਿੱਤ ਲਈ ਹੋਈ ਕੋਈ ਉਸ ਚੀਜ਼ ਨੂੰ ਕਹਿ ਦਿੰਦਾ ਕਿ ਮੈਂ ਨਹੀਂ ਚਾਹੁੰਦਾ ਜੇ ਮਤਾ ਪਾਸ ਹੋਵੇ, ਤਾਂ ਲੋਕੀ ਫਿਰ ਉਹਦੇ ਨਾਲ ਆਪ ਗੱਲ ਕਰਨਗੇ। ਮਤਲਬ ਦਸ ਜਾਣੇ ਪਾਸ ਕਰਦੇ ਆ ਮਤੇ ਨੂੰ, ਫਿਰ ਕਿਵੇਂ ਰੋਕ ਲੂਗਾ ਰੋਕ ਲੂਗਾ?
ਬਿਲਕੁਲ। ਤੁਸੀਂ ਜਿਹੜੇ ਸਵਾਲ ਕਰਦੇ, ਮੈਂ ਤੁਹਾਨੂੰ ਉਹਦਾ ਜਵਾਬ ਵੀ ਸਹੀ ਦੇ ਰਿਹਾ। ਤੁਸੀਂ ਸਵਾਲ ਵੀ ਤੁਹਾਡੇ ਕੁਐਸਚਨ ਬਿਲਕੁਲ ਜਾਇਜ਼ ਆ, ਵਾਜਬ ਆ। ਇਹ ਸਾਡੇ ਮਤੇ ਪਾਸ ਨਹੀਂ ਹੋਣੇ, ਇਹ ਗਰੰਟੀ ਹੈ। ਉਹਦਾ ਕਾਰਨ ਕਿਉਂ ਦੱਸ ਰਿਹਾ ਤੁਹਾਨੂੰ। ਅੱਜ ਦੇ ਹੀ ਦੇਖ ਲਓ, ਅੱਜ ਕਿਉਂ ਹੋਈ? ਅੱਜ ਜਦ ਚੋਣ ਹੋਣ ਦੀ ਪਈ ਸੀ, ਕਿਉਂ ਨਹੀਂ ਕੀਤੀ ਕਿ ਚੋਣ?
ਉਹ ਤਾਂ ਮੈਂ ਤੁਹਾਡੇ ਤੋਂ ਜਿਹੜੀ ਗੱਲ ਕਰ ਰਿਹਾ, ਸ਼ਹਿਰ ਤਾਂ ਇਹ ਕਹਿ ਰਿਹਾ ਕਿ ਤਾਕਤ ਦਾ ਯੂਜ਼ ਕੀਤਾ ਗਿਆ ਅੱਜ, ਤਾਕਤ ਨੂੰ ਹਥਿਆਰ ਬਣਾ ਕੇ ਵਰਤਿਆ ਗਿਆ, ਪਰ ਉਸ ਤਾਕਤ ਤੋਂ ਕੀ ਤੁਹਾਡੀ ਟੀਮ ਨੂੰ ਡਰ ਲੱਗ ਗਿਆ?
ਕਿੰਨੀ ਮੰਦਭਾਗੀ ਗੱਲ ਹੈ। ਹਾਂ ਬਿਲਕੁਲ, ਹਥਿਆਰ ਬਣਿਆ, ਬਿਲਕੁਲ ਬਣਿਆ। ਨੋ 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 ਨੋ, ਤੁਸੀਂ ਡਰ ਵਾਲੀ ਗੱਲ ਜਿਹੜੀ ਬਾਰ-ਬਾਰ ਕਹਿੰਦੇ ਪਏ, ਨੋ ਨੋ, ਮੈਂ ਸ਼ਹਿਰ ਦੇ ਹਿੱਤ ਵਾਸਤੇ ਕਰਦੇ ਪਏ।
ਫਿਰ ਗਿਵ ਅਪ ਕਰ ਰਹੇ ਨਾ ਤੁਸੀਂ। ਪੰਜਾਬੀ ਤਾਂ ਮਰਦਾ ਮਰਦਾ ਵੀ ਉੱਠ ਖੜਦਾ, ਤੁਹਾਡੇ ਕੋਲ ਤਾਂ ਨੌ ਜਾਣੇ ਆ।
ਉਹ ਨਹੀਂ ਨਹੀਂ, ਸਾਨੂੰ ਕੁਰਸੀ ਨਾਲ ਪਿਆਰ ਇਸ ਇਸ ਸ਼ਰਤ ਤੇ ਹੈ ਨਹੀਂ।
ਫਿਰ ਫਿਰ ਛੱਬੀ ਨੂੰ ਵੀ ਛੱਬੀ ਚ ਵੀ ਛੱਡੂਗੇ, ਸਤਾਈ ਚ ਵੀ ਛੱਡੂਗੇ।
ਨੋ ਨੋ, ਅੱਜ ਜਿਹੜੀ ਤਰੀਕ ਸੂਰੀ ਸਾਹਿਬ, ਜਿਹੜੀ ਅੱਜ ਜੋ ਪੋਜੀਸ਼ਨ ਬਣੀ ਹੈ ਉਹਦੇ ਵਿੱਚ ਸ਼ਹਿਰ ਦਾ ਹਿੱਤ ਪਹਿਲਾਂ, ਕਿਉਂਕਿ ਅੱਜ ਦੀ ਪੋਜੀਸ਼ਨ ਹੀ ਕਿਉਂ ਛੱਡਾਂਗੇ?
ਹੂੰ ਹੂੰ ਫਿਰ ਛੱਬੀ ਚ ਵੀ ਛੱਡ ਦਿਓ ਨਾ, ਸਤਾਈ ਚ ਵੀ ਛੱਡ ਦਈਏ, ਫਿਰ ਅੱਜ ਲੜੋ।
ਇਹ ਤੁਸੀਂ ਫਿਰ ਗੱਲ ਉਹੀ ਕਰ, ਜਦ ਤੁਹਾਨੂੰ ਵੀ ਨਜ਼ਰ ਆਉਂਦਾ ਪਿਆ ਵੀ ਸੱਚੇ ਸਰਕਾਰ ਉਹਨਾਂ ਦੀ ਹੈ।
ਹੂੰ
ਇੱਕ ਦੇਖੋ, ਤੁਹਾਨੂੰ ਵੀ ਪਤਾ ਪਰਸੋਂ ਦਾ ਰੋਲਾ ਪੈਂਦਾ ਪਿਆ ਵੀ ਇਹਨਾਂ ਨੇ ਮਤਲਬ ਜਿਹੜੀ ਆ ਅੱਜ ਐਸਡੀਐਮ ਬਿਮਾਰ ਕਰ ਦੇਣਾ।
ਜੀ ਜੀ
ਸਮਝਣ ਗੱਲ ਜ਼ਰੂਰੀ ਹੈ ਨਾ ਇਹ ਜਿਹੜੀ ਸਮਝਣੀ ਸਮਝਣੀ।
ਜੀ। ਚਲੋ ਹੁਣ ਅਗਲੀ ਰਣਨੀਤੀ ਕੀ ਹੈ ਜੀ? ਅਗਲੀ ਰਣਨੀਤੀ ਕੀ ਹੈ ਜੀ? ਤੁਸੀਂ ਵਪਾਰ ਮੰਡਲ ਦੇ ਪ੍ਰਧਾਨ ਵੀ ਰਹੇ ਹੋ, ਤੁਸੀਂ ਵਧੀਆ ਕੰਮ ਕੀਤਾ ਸ਼ਹਿਰ ਲਈ, ਕਰੋਨਾ ਟਾਈਮ ਵੀ ਤੁਸੀਂ ਬਹੁਤ ਅੱਛਾ ਕੰਮ ਕੀਤਾ, ਤੁਸੀਂ ਵਪਾਰੀ ਭਰਾਵਾਂ ਲਈ ਵੀ ਅੱਛਾ ਕੰਮ ਕੀਤਾ।
ਅੱਜ ਵੀ ਤੁਹਾਨੂੰ ਤੁਹਾਡੇ ਬਿਲਕੁਲ ਨਹੀਂ ਨਹੀਂ ਚਲੋ ਮੇਰਾ ਦੇਖੋ, ਮੈਂ ਮੈਂ ਤੁਹਾਨੂੰ ਤੁਹਾਡੇ ਥਰੂ ਹੀ ਦੱਸਣਾ ਚਾਹੁੰਦਾ ਸ਼ਹਿਰ ਵਾਸੀਆਂ ਨੂੰ, ਸ਼ਹਿਰ ਵਾਸੀਓ, ਜੇ ਅਸੀਂ ਬਣਾਉਣਾ ਹੋਵੇ ਸਾਡੇ ਲਈ ਕੋਈ ਮੁਸ਼ਕਲ ਨਹੀਂ।
ਹੁਣ ਰਣਨੀਤੀ ਕੀ ਹੈ? ਜੀ ਜੀ ਹੂੰ ਜੀ
ਤੁਸੀਂ ਮੈਨੂੰ ਇਹ ਬਾਰ-ਬਾਰ ਕਹਿੰਦੇ ਪਏ ਆ, ਠੀਕ ਆ, ਤੁਸੀਂ ਉਹਨਾਂ ਨੂੰ ਇਹ ਨਹੀਂ, ਮੈਂ
ਜੀ। ਨਹੀਂ, ਮੈਂ ਤੁਹਾਨੂੰ ਨਹੀਂ ਕਹਿ ਰਿਹਾ, ਪਤਾ ਕਿ ਜਿੰਨੀ ਕੁ ਮੇਰੀ ਸਮਝ ਆ, ਭਾਟੀਆ ਸਾਹਿਬ ਤੁਹਾਡਾ ਮੇਰੇ ਤੋਂ ਵੱਡਾ ਤਜਰਬਾ, ਸਿਰਫ ਇੱਕ ਲਾਸਟ ਸਵਾਲ, ਜਿੰਨੀ ਕੁ ਮੇਰੀ ਸਮਝ ਹੈ, ਕਹਿੰਦੇ ਭਾਟੀਆ ਸਾਹਿਬ ਤੇ ਟੀਮ ਦਾ ਜਜ਼ਬਾ ਹੈ, ਲੇਕਿਨ ਹਾਈ ਕਮਾਂਡ ਨਹੀਂ, ਭਾਟੀਆ ਸਾਹਿਬ ਦੀ ਜਿਹੜੀ ਲੋਕਲ ਹਾਈ ਕਮਾਂਡ ਉਹ ਨਹੀਂ ਮੰਨਦੀ।
ਨੋ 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 ਬਿਲਕੁਲ ਰੋਂਗ ਆ।
ਹੂੰ
ਜਿੱਥੇ ਐਮਸੀ ਖੜੇ, ਐਮਸੀ ਦਾ ਆਪਣਾ ਫੈਸਲਾ, ਕਿਉਂਕਿ ਅਸੀਂ ਸਾਰੇ ਇੱਕ ਵਾਰੀ ਦਸ ਵਾਰੀ ਬੈਠਦੇ ਆ, ਮੀਟਿੰਗ ਕਰ ਚੁੱਕੇ ਸਾਰੇ ਐਮਸੀ ਸਾਡੇ ਸੀਨੀਅਰ ਹੈ, ਕੁਲਵੰਤ ਕੌਰ ਹੈ, ਪ੍ਰਿਥੀ ਜੀ ਹੈ, ਇਹ ਸੀਨੀਅਰ ਸਾਡੇ ਚੇ ਚੇਤਰਾ ਹੈਗੇ ਜੀ, ਹੈਗੇ।
ਹੂੰ ਜੀ ਜੀ ਜੀ। ਚੇਤਰਾਮ ਰਤਨ ਜੀ ਤੁਹਾਡੇ ਨਾਲ ਹੈਗੇ ਕਿ ਮਤਲਬ ਮਨ ਉਹਨਾਂ ਦਾ ਖੱਟਾ ਜਿਹਾ ਹੋਇਆ ਲੱਗਦਾ,
ਨਹੀਂ, ਖੱਟਾ ਖੱਟਾ ਨਹੀਂ ਹੋਇਆ ਜੀ। ਕਈ ਵਾਰੀ ਬਿਜ਼ਨਸ, ਉਹ ਮੈਂ ਕਹਿੰਦਾ ਜੀ ਅੱਜ ਕੱਲ੍ਹ ਹਰ ਬੰਦਾ ਬਿਜ਼ਨਸ ਤੋਂ ਡਰਦਾ, ਤੁਸੀਂ ਤੁਹਾਨੂੰ ਪਤਾ ਹੀ ਉਹ ਕੀ ਕੁਛ ਕਰਦੇ ਆ।
ਖੱਟਾ ਮਿੱਠਾ ਕਰ ਲੈਂਦੇ ਆ। ਹੂੰ
ਆ ਮੇਰੀ ਦੁਕਾਨ ਦਾ ਵੀ ਤੁਹਾਡੇ ਸਾਹਮਣੇ ਦੇਖ ਲਿਆ ਉਹਨਾਂ ਨੇ ਕਰਕੇ, ਮੇਰੀ ਆਪਣੀ ਜਗ੍ਹਾ ਵਿੱਚ ਹੈ ਦੁਕਾਨ, ਉਹਦਾ ਵੀ ਨੋਟਿਸ ਭਜਾਈ ਜਾਂਦੇ।
ਹੂੰ ਫਿਰ ਉਹ ਡਰ ਦੀ ਗੱਲ ਫਿਰ ਉਹੀ ਆ ਗਈ ਨਾ।
ਉਹ ਫਿਰ ਉਹੀ ਕਹਿੰਦਾ ਡਰ ਪਾਉਂਦੇ ਆ।
ਫਿਰ ਉਸ ਗੱਲ ਨੂੰ ਵੀ ਤੁਸੀਂ ਸਾਹਮਣੇ ਕਿਉਂ ਨਹੀਂ ਰੱਖਦੇ, ਜਨਤਾ ਦੀ ਕਚਹਿਰੀ 'ਚ ਕਿਉਂ ਨਹੀਂ ਰੱਖਦੇ?
ਮੈਂ ਮੈਂ ਤੁਹਾਨੂੰ ਸੂਰੀ ਸਾਹਿਬ, ਤੁਸੀਂ ਤੁਸੀਂ ਮੈਨੂੰ ਗੱਲ ਹੀ ਨਹੀਂ ਕਰਨ ਦਿੰਦੇ ਵੇ, ਮੈਨੂੰ ਗੱਲ ਪੂਰੀ ਕਰਨ ਦਿਓ।
ਚਲੋ ਚਲੋ ਜੀ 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 ਜੀ
ਮੈਂ ਤੁਹਾਨੂੰ ਕਿਹਾ ਵਾ ਤੁਹਾਡੇ ਹਰ ਗੱਲ ਦਾ ਜਿਹੜਾ ਸਵਾਲ ਦਾ ਜਵਾਬ ਦੇਵਾਂਗਾ। ਮੇਰੇ ਕਹਿਣ ਦਾ ਮਤਲਬ ਅਸੀਂ ਸਾਰੇ ਐਮ ਸੀਆਂ ਨੇ ਇਹ ਫੈਸਲਾ ਕੀਤਾ ਵੀ ਇਹਨਾਂ ਦੀ ਸਰਕਾਰ ਹੈ, ਇਹਨਾਂ ਕੋਲ ਡੰਡਾ ਹੈ, ਇਹ ਅਫਸਰਾਂ ਨੂੰ ਜਿੱਦਾਂ ਮਰਜ਼ੀ ਚਲਾਉਣ, ਇੱਧਰ ਵੀ ਕਰ ਦੇਣ ਉੱਧਰ ਕਰ ਦੇਣ, ਜੋ ਚਾਹੁੰਦੇ ਹੁੰਦਾ ਪਿਆ।
ਜੀ ਜੀ ਜੀ
ਦੇਖੋ ਇੱਕ ਈਗੋ ਹੈ, ਉਹ ਵੀ ਤਾਂ ਅਫਸਰ ਹੀ ਹੈ ਸਾਡਾ।
ਹੂੰ
ਕਿਹੋ ਜਿਹੇ ਏਜੰਡੇ ਵਿੱਚ ਲਿਆ ਕੇ ਆਏ ਚੀਜ਼ਾਂ ਜਿਹਦੇ 'ਚੋਂ ਕਰਪਟ ਕਰਪਸ਼ਨ ਕੀਤੀ ਇਹਨਾਂ ਨੇ, ਠੀਕ ਹੈ ਨਾ, ਥੋੜ੍ਹੀ ਨਹੀਂ ਕੀਤੀ, ਬਹੁਤ ਜ਼ਿਆਦਾ ਕੀਤੀ, ਜਿਹਦੇ ਬੇਸ 'ਤੇ ਸਾਨੂੰ ਮਾਨਯੋਗ ਸੁਪਰੀਮ ਹਾਈ ਕੋਰਟ ਨੇ ਇਸ ਚੀਜ਼ ਦਾ ਮਤਲਬ ਧਿਆਨ 'ਚ ਰੱਖ ਕੇ ਮੀਟਿੰਗਾਂ ਰੱਦ ਕੀਤੀਆਂ।
ਜੀ ਹੂੰ ਹੂੰ
ਅਸੀਂ ਉੱਤੇ ਕੇਸ ਵੀ ਕਰਤਾ, ਇੱਕ ਮਿੱਟੀ ਦਾ ਕੇਸ, ਐਮ ਸੀ ਮੰਗਦੇ ਪਏ ਬਿੱਲ, ਸਾਨੂੰ ਬਿੱਲ ਦਿੱਤੇ ਜਾਣ, ਉਹ ਨਹੀਂ ਮਿਲਦੇ ਪਏ।
ਉਹ ਮਾੜੀ ਗੱਲ ਹੈ।
ਮਾੜੀ ਨਹੀਂ ਗੱਲ, ਸਰਕਾਰ ਦਾ ਜਿਹੜਾ ਇੱਥੇ ਨਵੇਂ ਸ਼ਹਿਰ ਦੇ ਬੈਠੇ ਨਾ, ਉਹਨਾਂ ਦਾ ਚੱਲਦੀ ਪਈ ਹੈ, ਉਹਨਾਂ ਦੀ ਉੱਥੇ ਤੱਕ ਪਹੁੰਚ ਹੈਗੀ ਹੈ ਵੀ ਬਿੱਲ ਨਹੀਂ ਦੇਣੇ, ਜੋ ਮੰਗਦੇ ਰੋਂਦੇ ਰੋਈ ਜਾਣ। ਅਸੀਂ ਕਿਹੜੀ ਜਗ੍ਹਾ ਨਹੀਂ ਛੱਡੀ, ਵਿਜੀਲੈਂਸ ਕੋਲ ਚੱਲ ਗਏ, ਏ ਡੀ ਸੀ ਸਾਹਿਬ ਕੋਲ, ਡੀ ਸੀ ਸਾਹਿਬ ਕੋਲ, ਹਰ ਜਗ੍ਹਾ ਜਿੱਥੇ ਵੀ ਜਾ ਸਕਦੇ ਗਏ। ਐਂਡ 'ਤੇ ਜਾ ਕੇ ਹੁਣ ਲੋਕਪਾਲ ਕੋਲ ਇਹ ਹੋ ਗਿਆ, ਕੱਲ੍ਹ ਕੇਸ ਹੋ ਗਿਆ।
ਹੂੰ
ਮੈਂ ਤੁਹਾਨੂੰ ਕੇਸ ਨੰਬਰ ਦਿੰਦਾ, ਕੱਲ੍ਹ ਹੀ ਹੋਇਆ।
ਜੀ
ਕੱਲ੍ਹ ਜਿਹੜਾ ਉਹ ਸਾਡੀ ਉਹਨਾਂ ਦੀ ਰਿਕੁਐਸਟ ਜਿਹੜੀ ਹੈ ਐਕਸੈਪਟ ਹੋ ਗਿਆ ਕੇਸ, ਉਹ ਚੱਲੇਗਾ ਕੇਸ, ਜਿਹੜਾ ਵੀ ਦੋਸ਼ੀ ਹੋਇਆ ਉਹ 'ਚੋਂ ਰਗੜਿਆ ਜਾਏਗਾ।
ਅੱਛਾ, ਮੈਂ ਵੈਸੇ ਆਪਣੇ ਜਿਹੜੇ ਪਰਿਵਾਰਕ ਜੀ ਦੇਖ ਰਹੇ ਉਹਨਾਂ ਨੂੰ ਕਲੀਅਰ ਕਰ ਦੇਵਾਂ, ਭਾਟੀਆ ਸਾਹਿਬ ਬੜੇ ਅੱਛੇ ਤਰੀਕੇ ਆਪਣੀ ਦਲੀਲ ਦੇ ਰਹੇ, ਲੇਕਿਨ ਮੇਰਾ ਸਵਾਲ ਇਹ ਸੀ ਕਿ ਜੇ ਜਿਵੇਂ ਕਹਿੰਦੇ ਕਿ ਸਰਕਾਰ ਦਾ ਡੰਡਾ ਤੰਤਰ ਚੱਲ ਰਿਹਾ, ਜਿਹੜੇ ਇਸ ਸਮੇਂ ਮੌਜੂਦਾ ਹਾਕਮ ਨੇ, ਜਿਹੜੇ ਉਹਨਾਂ ਦੇ ਹਲਕਾ ਇੰਚਾਰਜ ਨੇ, ਇਹਨਾਂ ਦੀ ਗੱਲਾਂ 'ਚੋਂ ਜਿਹੜੀ ਗੱਲ ਸਾਹਮਣੇ ਆ ਰਹੀ ਹੈ ਤੇ ਜਿਹੜੀ ਮੌਜੂਦਾ ਸਰਕਾਰ ਹੈ ਉਹਨਾਂ ਦੀ ਜਿਹੜੀ ਪਾਵਰ ਚੱਲ ਰਹੀ ਹੈ, ਪਰ ਮੇਰਾ ਸਵਾਲ ਇਹ ਸੀ ਕਿ ਜੇ ਪੱਚੀ 'ਚ ਉਹਨਾਂ ਦੀ ਪਾਵਰ ਚੱਲ ਰਹੀ ਹੈ ਤਾਂ ਛੱਬੀ 'ਚ ਉਹਨਾਂ ਦੀ ਛੱਬੀ 'ਚ ਵੀ ਉਹਨਾਂ ਦੀ ਪਾਵਰ ਹੀ ਹੋਣੀ ਹੈ, ਤਾਂ ਫਿਰ ਛੱਬੀ 'ਚ ਤੁਸੀਂ ਕਿਵੇਂ ਕੰਟੈਸਟ ਲੜੋਗੇ?
ਮੇਰੀ ਗੱਲ
ਉਸ ਤੋਂ ਉੱਪਰਲਾ ਸਵਾਲ ਇੱਕ ਹੋਰ ਮੈਂ ਲੈਣਾ ਚਾਹੁੰਦਾ, ਮੇਰਾ ਆਖਰੀ ਸਵਾਲ ਹੈ, ਬਾਕੀ ਤੁਸੀਂ ਜੋ ਕਹਿਣਾ ਕਹਿ ਸਕਦੇ ਹੋ।
ਰੇਲਵੇ ਰੋਡ ਦਾ ਅਸਲ ਦੋਸ਼ੀ ਕਿਹਨੂੰ ਮੰਨਦੇ ਹੋ? ਮੌਜੂਦਾ ਸਰਕਾਰ ਕੁਝ ਨਹੀਂ ਕਰ ਰਹੀ, ਆਪਾਂ ਉਸ ਗੱਲ ਨੂੰ ਸਮਝਦੇ ਹਾਂ, ਉਸ ਗੱਲ ਲਈ ਉਹਨਾਂ ਦੀ ਨਿੰਦਾ ਵੀ ਕਰਦੇ ਹਾਂ, ਹਰ ਲਾਈਵ 'ਚ ਨਿੰਦਾ ਹੁੰਦੀ, ਹਰ ਸ਼ਹਿਰ ਦਾ ਆਮ ਵਾਸੀ ਨਿੰਦਾ ਕਰਦਾ, ਪਰ ਰੇਲਵੇ ਰੋਡ ਦਾ ਅਸਲ ਤੁਸੀਂ ਦੋਸ਼ੀ ਕਿਸ ਨੂੰ ਮੰਨਦੇ ਹੋ?
ਲਲਿਤ ਮੋਹਨ ਪਾਠਕ।
ਪਰ ਉਹ ਬਣਾਈ ਤਾਂ ਅੰਗਦ ਸਿੰਘ ਨੇ ਸੀ, ਫਿਰ ਉਸ ਤੋਂ ਬਾਅਦ ਪੰਦਰਾਂ ਵੀਹ ਦਿਨਾਂ 'ਚ ਟੁੱਟ ਗਈ ਸੀ।
ਚਲੋ ਕਿਸੇ ਵਜ੍ਹਾ ਕਰਕੇ ਮੈਂ ਕਿਹਾ ਜੀ ਟੁੱਟ ਗਈ, ਚਲੋ ਉਹਦਾ ਰੀਜ਼ਨ ਕਈ ਹੈ, ਠੀਕ ਹੈ ਜੀ।
ਠੀਕ ਹੈ ਜੀ, ਜੀ ਠੀਕ ਠੀਕ ਠੀਕ।
ਉਸ 'ਚ ਆਪਾਂ ਅਸੀਂ ਉਹ ਕਰਪਟ ਸੀ, ਅੰਗਦ ਕਰਪਟ।
ਕੌਣ?
ਮੈਂ ਤੁਸੀਂ ਤੁਹਾਡੇ ਕਹਿਣ ਦਾ ਮਤਲਬ ਜੇ ਅੰਗਦ ਕਰਪਟ ਸੀ ਜਾਂ ਕੋਈ ਅਫਸਰ ਕਰਪਟ, ਮੈਂ ਮੈਂ ਤੁਹਾਨੂੰ ਸਵਾ- ਸਵਾਲ ਦਾ ਜਵਾਬ ਦੇ ਰਿਹਾ, ਜਿਹੜਾ ਵੀ ਬੰਦਾ ਦੋਸ਼ੀ ਸੀਗਾ ਉਹਨੂੰ ਸਜ਼ਾ ਹੋਣੀ ਚਾਹੀਦੀ।
ਹੂੰ ਨਹੀਂ, ਮੈਂ ਨਹੀਂ ਕਹਿ ਰਿਹਾ ਜੀ, ਮੈਂ ਪੁੱਛ ਰਿਹਾ ਸਵਾਲ। ਹੂੰ ਮੈਂ ਮੈਂ ਇਹੀ ਗੱਲ ਕਹਿਣਾ ਚਾਹੁੰਦਾ ਕਿ ਮੌਜੂਦਾ ਸਰਕਾਰ ਦੀ ਜੇ ਪਾਵਰ ਚੱਲਦੀ ਹੁੰਦੀ ਤਾਂ ਦੋਸ਼ੀ ਨੂੰ ਸਜ਼ਾ ਮਿਲਦੀ ਨਾ।
ਉਹਦੇ 'ਚ ਕਈ ਚੀਜ਼ਾਂ ਹੈਗੀਆਂ ਜੀ, ਕਈ ਅਫਸਰ ਰਗੜੇ ਜਾਂਦੇ ਆ, ਕਈ ਉਹਦੇ ਜਿਹੜੇ ਚਹੇਤੇ ਅਫਸਰ ਰਗੜੇ ਜਾਂਦੇ।
ਜੀ ਜੀ ਹੂੰ ਨਹੀਂ, ਫਿਰ ਜਿਨ੍ਹਾਂ ਨੇ ਸ਼ਹਿਰ ਨਾਲ ਭ੍ਰਿਸ਼ਟਾਚਾਰ ਕੀਤਾ, ਧੋਖਾਧੜੀ ਕੀਤੀ, ਸਾਰੇ ਚੱਕ ਕੇ ਅੰਦਰ ਦੇਣੇ ਚਾਹੀਦੇ ਆ।
ਮੈਂ ਵੀ ਤੁਹਾਨੂੰ ਇਹੀ ਕਹਿੰਦਾ, ਉਹਦੀ ਵਿਜੀਲੈਂਸ ਦੀ ਇਨਕੁਆਇਰੀ ਜਿਹੜੀ ਰੋਕੀ ਕਿ ਨਹੀਂ ਗਈ ਹੈ ਇਸ ਮੌਜੂਦਾ ਸਰਕਾਰ ਦੇ ਬੰਦੇ ਨੇ, ਇਸ ਲਈ ਰੋਕੀ ਹੈ।
ਜੀ ਹੂੰ ਹੂੰ
ਜੇ ਕਰਨ ਲੱਗੇ, ਜੇ ਇੰਨੇ ਸਾਫ਼ ਸੁਥਰੇ ਆ, ਰੇਲਵੇ ਰੋਡ ਤੇ ਜਾ ਕੇ ਕਹਿੰਦੇ ਮੈਂ ਇਹ ਕਰ ਦਾਂਗਾ, ਉਹ ਕਰ ਦੋ, ਚਲੋ ਮੇਰੇ ਨਾਲ ਹੁਣੇ ਚਲੋ, ਹੁਣੇ ਆਪਾਂ ਪਾਸ ਕਰਾ ਕੇ ਲੈ ਜਾਂਦੇ।
ਹੂੰ
ਉਹ ਪਾਸ ਕਰਾ ਕੇ
ਉਹ ਉਦੋਂ ਮੇਰੇ ਖਿਆਲ ਛੇ ਮਹੀਨੇ ਪਹਿਲਾਂ ਗਏ ਸੀਗੇ, ਬਲਾਚੌਰ ਤੋਂ ਸ਼ਾਇਦ ਮੁੜਿਆ।
ਮੈਂ ਸੂਰੀ ਸਾਹਿਬ ਸੂਰੀ ਸਾਹਿਬ ਮੇਰੀ ਗੱਲ ਸੁਣੋ, ਇੱਕ ਅਗਸਤ ਦੋ ਹਜ਼ਾਰ ਤੇਈ ਨੂੰ ਸਚਿਨ ਦੀਵਾਨ ਨੂੰ ਲਾਹਿਆ ਗਿਆ ਸੀ, ਠੀਕ ਹੈ ਜੀ।
ਜੀ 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 ਜੀ
ਅੱਜ ਕਿਹੜਾ ਮਹੀਨਾ ਚੱਲਦਾ ਪਿਆ? ਮਾਰਚ ਦੋ ਵੀਹ ਦੋ ਹਜ਼ਾਰ ਪੱਚੀ ਚੱਲਦਾ ਪਿਆ, ਵੀਹ ਮਹੀਨੇ ਹੋ ਗਏ, ਗਿਣ ਕੇ ਦੇਖ ਲਓ ਵੀਹ ਮਹੀਨੇ ਬਣਦੇ।
ਹੂੰ ਦੋ ਹਜ਼ਾਰ ਪੱਚੀ ਹੋ ਗਿਆ ਜੀ।
ਜਿਹੜਾ ਹਾਈ ਕੋਰਟ ਨੇ ਫੈਸਲਾ ਦਿੱਤਾ ਉਹਨੂੰ ਦੋ ਮਹੀਨੇ ਹੋਏ ਆ, ਅਠਾਰਾਂ ਮਾਰਚ ਨੂੰ ਹੋਇਆ।
ਜੀ
ਵੀ ਅਠਾਰਾਂ ਮਹੀਨੇ ਇਹਨਾਂ ਕੋਲ ਸੀਗੇ, ਇਹਨਾਂ ਦੀ ਕਿਸੇ ਨੇ ਬਾਂਹ ਨਹੀਂ ਫੜੀ ਸੀ।
ਹੂੰ
ਜੇ ਇੰਨਾ ਹੀ ਸ਼ਹਿਰ ਨਾਲ ਪਿਆਰ ਹੁੰਦਾ, ਜੋ ਅਸੀਂ ਕਰਤਾ, ਜੋ ਅੰਗਦ ਨੇ ਕਰਤਾ ਜਾਂ ਸੜਕ ਤੇ ਜੋ ਵੀ ਕੀਤਾ, ਇਹ ਕ੍ਰੈਡਿਟ ਲੈਂਦੇ ਉਹਦਾ, ਅਸੀਂ ਨਾਲ ਜਾ ਕੇ ਖੜਦੇ ਵੀ ਤੂੰ ਭਾਈ ਲੈ ਲੈ ਕ੍ਰੈਡਿਟ, ਲੋਕਾਂ ਨੂੰ ਕਾਹਨੂੰ ਪਰੇਸ਼ਾਨ ਕਰਦੇ ਪਏ।
ਹੂੰ
ਇਹ ਅਠਾਰਾਂ ਮਹੀਨੇ ਕਿਉਂ ਨਹੀਂ ਬਣਾਈ ਸੜਕ? ਕਿਸੇ ਨੇ ਬਾਂਹ ਫੜੀ ਸੀ?
ਹੂੰ ਪਰ ਜੋ ਖਰਾਬ ਹੀ ਨਾ ਹੁੰਦੀ ਉਦੋਂ ਹੀ ਚੰਗੀ ਬਣ ਜਾਂਦੀ।
ਤੁਸੀਂ ਮੈਂ ਕਹਿੰਦਾ ਤੁਸੀਂ ਜਿਹੜੀ ਮੇਰੀ ਗੱਲ ਆ ਉਹ ਵੀ ਲਵੋ।
ਹੂੰ ਨਹੀਂ, ਉਹ ਤਾਂ ਗੱਲ ਹੈ ਹੀ, ਉਹ ਤਾਂ ਉਹ ਮੈਂ ਉਹ ਨਹੀਂ ਨਹੀਂ ਭਾਟੀਆ ਸਾਹਿਬ, ਭਾਟੀਆ ਸਾਹਿਬ ਉਹ ਤੁਸੀਂ ਇਕੱਲੇ ਨਹੀਂ ਕਹਿ ਰਹੇ।
ਮੈਂ ਕਹਿੰਦਾ ਜੀ ਮਾੜੀ ਆ, ਮਾੜੀ ਹੋਇਆ ਜਿਹੜਾ ਜਿਹੜੀ ਸਾਡੀ ਕਿਸਮਤ ਮਾੜੀ ਸਾਡੀ।
ਅੱਜ ਰੇਲਵੇ ਰੋਡ ਤੇ ਚਲੇ ਜਾਓ, ਸਰਕਾਰ ਨੂੰ ਲੋਕ ਐਡੀ ਐਡੀ ਗਾਲ ਕੱਢਦੇ ਆ।
ਮੈਂ ਵੀ ਤੁਹਾਨੂੰ ਇਹਦਾ
ਉਹ ਕਹਿੰਦੇ ਕਿ ਮੌਜੂਦਾ ਲੋਕ ਕੁਝ ਨਹੀਂ ਕਰ ਰਹੇ, ਪਰ ਜੇ ਜਿਨ੍ਹਾਂ ਨੇ ਬਣਾਈ ਸੀਗੀ, ਇਹ ਕਹਿ ਕੇ ਬਣਾਈ ਸੀ ਬਾਬਾ ਬੰਬ ਸੱਟ ਲਈਓ, ਸੜਕ ਨੂੰ ਕੁਝ ਨਹੀਂ ਹੁੰਦਾ, ਉਹੀ ਜੇ ਚੰਗਾ ਕੰਮ ਕਰ ਦਿੰਦੇ।
ਸਰ ਮੈਂ ਤੁਹਾਡੀ ਹਰ ਗੱਲ ਨਾਲ ਸਹਿਮਤ ਆ ਜੀ, ਜੋ ਹੋਣਾ ਸੀ ਮੈਂ ਕਹਿੰਦਾ ਹੋ ਗਿਆ, ਮਾੜਾ ਹੋ ਗਿਆ, ਬਹੁਤ ਮਾੜਾ, ਕਿਸਮਤ ਕਿਸਮਤ ਮਾੜੀ।
ਹੂੰ ਸਹਿਮਤ ਹੋ ਤੁਸੀਂ? ਹੂੰ ਕਰਤਾ ਮਾੜਾ ਕਿਸ
ਇੱਕ ਮਿੰਟ ਇੱਕ ਮਿੰਟ, ਜਿਹੜੀ ਤੁਸੀਂ ਗੱਲ ਸ਼ਹਿਰ ਵਾਸੀਆਂ ਦੀ ਕਿਸਮਤ ਮਾੜੀ ਯਾਰ, ਉਹ ਰੇਲਵੇ ਰੋਡ ਨੁਕਸਾਨ।
ਇਹਦੇ ਵਿੱਚ ਅਸੀਂ ਕਿਸਮਤ ਨੂੰ ਦੋਸ਼ ਨਾ ਦੇਈਏ। ਦੇਖੋ ਦੇਖੋ ਮੱਥੇ ਤੇ ਮਿੱਟੀ ਡਿੱਗ ਰਹੀ ਹੈ, ਨਗੇ ਕਿ ਤਕਦੀਰ ਕਾਲੀ ਹੈ, ਉਹ ਮਿੱਟੀ ਕਾਲੀ ਪੈ ਰਹੀ ਹੈ।
ਇੱਕ ਮਿੰਟ ਗੱਲ ਤੋਂ ਤੁਸੀਂ ਤੁਸੀਂ ਸੋ ਨਹੀਂ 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 ਮੈਂ ਤੁਹਾਨੂੰ ਕਹਿੰਦਾ ਸਾਡੀ ਕਿਸਮਤ, ਮੈਂ ਵੀ ਸ਼ਹਿਰ ਵਾਸੀ ਹਾਂ, ਅਸੀਂ ਵੀ ਉੱਥੋਂ ਰੇਲਵੇ ਰੋਡ ਤੋਂ ਲੰਘਦੇ ਹਾਂ।
ਜੀ ਜੀ ਜੀ
ਦੁਕਾਨਦਾਰ ਜੀ ਉਹਨਾਂ ਨੂੰ ਗਾਲਾਂ ਕੱਢਦੇ, ਸਾਨੂੰ ਵੀ ਨਾਲ ਕੱਢਦੇ ਆ, ਅਸੀਂ ਬਿਲਕੁਲ ਕੱਢਦੇ ਸੀ, ਕੌਂਸਲਰ ਆ।
ਬਰਾਬਰ ਕੱਢਦੇ ਆ ਜੀ।
ਉਹ ਦੇਖ ਲਓ ਉਹ ਭਾਟੀਆ ਜੀ, ਇਹ ਦੇਖ ਲਓ ਤੁਸੀਂ ਜਿੱਦਾਂ ਡਿੱਗੋਗੇ ਨਾ ਤੁਹਾਡੀ ਲੱਤ ਟੁੱਟੂਗੀ। ਉਹ ਇਦਾਂ ਹੀ ਸਾਨੂੰ ਕਹਿੰਦੇ ਆ ਵੀ ਤੁਹਾਡੀ ਲੱਤ ਟੁੱਟੂਗੀ, ਤੁਸੀਂ ਫੇਰ ਬਣਾਉਣੀ ਹੈ। ਹੁਣ ਅਸੀਂ ਉਹਨਾਂ ਨੂੰ ਜਵਾਬ ਤੁਹਾਡੇ ਥਰੂ ਦਿੰਨਾ ਪਿਆ ਵੀ ਅਠਾਰਾਂ ਮਹੀਨੇ ਸੀ ਇਹਨਾਂ ਕੋਲ, ਕਿਉਂ ਨਹੀਂ ਬਣਾਈ? ਸਰਕਾਰ ਇਹਨਾਂ ਦੀ, ਪੈਸਾ ਇਹਨਾਂ ਕੋਲ, ਬਾਹਰੋਂ ਸਰਕਾਰ ਕੋਲ ਪੈਸਾ ਲੈਣ ਦੀ ਵੀ ਲੋੜ ਨਹੀਂ। ਸਾਡੀ ਕਮੇਟੀ ਦਾ ਬਜਟ ਸੋਲਾਂ ਕਰੋੜ ਰੁਪਈਆ, ਤੁਸੀਂ ਵੀ ਕਈ ਵਾਰ ਕਹਿ ਚੁੱਕੇ ਆ, ਉਹ ਜਾਂਦੇ ਕਿੱਥੇ ਪਏ ਪੈਸੇ?
ਮੈਂ ਕਈ ਵਾਰ ਕਰ ਚੁੱਕਾ ਲਾਈਵ ਹੈ ਜੀ।
ਸਵਾਲ ਹੈ ਵੱਡਾ ਹੈ।
ਤੁਹਾਨੂੰ ਬੜਾ ਸ਼ਹਿਰ ਵਾਸੀਆਂ ਨੂੰ ਤੁਹਾਡੇ ਥਰੂ ਦੱਸਣਾ ਚਾਹੁੰਦਾ, ਤਿੰਨ ਵਾਰੀ ਪੈਂਤੀ ਧਾਰਾ ਲਾ ਕੇ ਸੀਵਰੇਜ ਠੀਕ ਕਰਾਤਾ ਕਾਗਜ਼ਾਂ 'ਚ, ਪਚਾਸੀ ਲੱਖ ਰੁਪਏ ਖਰਚ ਹੋ ਗਿਆ ਕਾਗਜ਼ਾਂ 'ਚ, ਗੱਡੀ ਨਹੀਂ ਬਾਹਰੋਂ ਆਈ ਕੋਈ ਵੀ।
ਹੂੰ
ਉਹ ਸ਼ਹਿਰ ਵਾਸੀਓ ਪਚਾਸੀ ਲੱਖ ਰੁਪਈਆ ਗੈਪ ਹੋ ਗਿਆ।
ਫਿਰ ਆਰਟੀਆਈ ਪੰਨੇ ਆ ਜੀ।
ਪਾਓ, ਜਵਾਬ ਮਿਲਣਾ ਹੀ ਨਹੀਂ, ਤੁਸੀਂ ਜੋ ਮਰਜ਼ੀ ਪਾ ਲਓ।
ਹੂੰ ਤੁਸੀਂ ਡਿਟੇਲ ਸਾਰੀ ਸਾਨੂੰ ਦੇ ਸਕਦੇ?
ਬਿਲਕੁਲ ਹੰਡਰਡ ਪਰਸੈਂਟ ਮੈਂ ਹਾਈ ਕੋਰਟ ਨੂੰ ਦੇ ਸਕਦਾ, ਤੁਹਾਨੂੰ ਵੀ ਦੇ ਸਕਦਾ ਜੀ।
ਸਾਰੀ ਡਿਟੇਲ ਦੇ ਦਿਓ, ਅਸੀਂ ਆਰਟੀਆਈ ਪਾ ਲੈਂਦੇ ਹਾਂ। ਦੇ ਦਿਓ ਜੀ, ਡਿਟੇਲ ਦੇ ਦਿਓ।
ਇੱਕ ਇੱਕ ਪੈਸੇ ਦੀ ਜਿੱਥੇ ਜਿੱਥੇ ਘਪਲਾ ਹੋਇਆ ਮੈਂ ਤੁਹਾਨੂੰ ਉਹਦੀ ਡਿਟੇਲ ਦਊਂਗਾ, ਮੈਂ proof with proof high court 'ਚ।
ਹੂੰ with proof ਤੁਸੀਂ ਡਿਟੇਲ ਦੇ ਦਿਓ, ਮੈਂ ਆਪਣੇ ਲਾਈਵ ਤੇ ਮੈਂ ਖੁਦ ਬੋਲ ਦੂੰਗਾ ਜੀ।
ਬਿਲਕੁਲ ਬੋਲੋ, ਬਿਲਕੁਲ ਸਵਾਦ ਆ ਜਾਊਗਾ ਗੱਲ ਦਾ ਜੇ ਤੁਸੀਂ ਬੋਲੋਗੇ ਤਾਂ ਲੋਕਾਂ ਨੂੰ ਪਤਾ ਲੱਗੇ ਵੀ ਸੱਚ ਬੋਲਦਾ ਭਾਟੀਆ ਕਿ ਝੂਠ ਬੋਲਦਾ ਪਿਆ।
ਜੀ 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 ਤੁਸੀਂ ਦੇ ਦਿਓ, ਆਪਾਂ ਡਾਕੂਮੈਂਟ ਨੂੰ ਸਟੱਡੀ ਕਰ ਲੈਂਦੇ ਹਾਂ।
ਇਹੀ ਤਾਂ ਆਪਾਂ ਚਾਹੁੰਦੇ ਹਾਂ। ਤੁਹਾਡੇ ਤੁਹਾਡਾ ਚੈਨਲ ਜਿਹੜਾ ਬੈਸਟ ਚੈਨਲ ਆ, ਠੀਕ ਹੈ ਜੀ।
ਜੀ ਜੀ
ਜੇ ਤੁਸੀਂ ਲੋਕਾਂ ਨੂੰ ਦੱਸੋਗੇ ਅਸਲੀਅਤ ਤੁਹਾਡੇ ਥਰੂ ਆਣੀ ਹੈ।
ਜੀ ਜੀ।
ਮੈਂ ਨਹੀਂ ਕਹਿੰਦਾ ਬਾਕੀ ਨਹੀਂ ਕਰਦੇ ਵੇ, ਸਾਰੇ ਕਰਦੇ ਵੇ, ਸਤਿਕਾਰਯੋਗ ਸਾਰੇ।
ਪਰ ਪਬਲਿਕ ਦਾ ਸਾਡੇ ਨਾਲ ਭਰੋਸਾ ਜੁੜਿਆ ਹੋਇਆ।
ਮੈਂ ਕਹਿੰਦਾ ਜੇ ਤੁਸੀਂ ਸਾਰੇ ਨਾਲ ਜੁੜਿਆ ਵਾ, ਤੁਹਾਡੇ ਨਾਲ ਜ਼ਿਆਦਾ ਜੁੜਿਆ, ਠੀਕ ਹੈ ਨਾ।
ਜੀ
ਜੇ ਤੁਸੀਂ ਇਹ ਗੱਲ ਆਪਣਾ ਅਸਲੀਅਤ ਵਿਦ ਪ੍ਰੂਫ, ਹਰ ਬੰਦਾ ਕਹਿੰਦਾ ਮੈਂ ਮੈਂ ਮੇਰੀ ਸਰਕਾਰ ਵਧੀਆ, ਸਾਡੇ ਵਧੀਆ, ਮੈਂ ਵਧੀਆ, ਮੈਂ ਵਧੀਆ।
ਜੀ ਜੀ।
ਮੈਂ ਕਹਿੰਦਾ ਜੋ ਮੈਂ ਵਧੀਆ ਤਾਂ ਤੁਸੀਂ ਮੇਰੇ ਕੋਲ ਪ੍ਰੂਫ ਲਓ, ਮੈਂ ਹਾਈ ਕੋਰਟ ਜਾ ਕੇ ਵੀ ਦਿੰਦਾ ਪਿਆ, ਤੁਸੀਂ ਮੇਰੇ ਕੋਲ ਲੈ ਲਓ, ਏ ਤੋਂ ਲੈ ਕੇ ਜ਼ੈਡ ਤੱਕ ਜਿੰਨੇ ਜਿੰਨੇ ਵੀ ਘਪਲੇ ਹੋਏ ਆ ਤੁਹਾਨੂੰ ਮੈਂ ਵਿਦ ਪ੍ਰੂਫ ਦਊਂਗਾ। ਅਗਰ ਮੈਂ ਗਲਤ ਹੋਵਾਂ ਤੇ ਤੁਹਾਡੀਆਂ ਜੁੱਤੀਆਂ ਮੇਰੇ ਸਿਰ,
ਨਹੀਂ, ਤੁਸੀਂ ਮਿਹਨਤ ਤਾਂ ਕਰ ਰਹੇ ਹੋ, ਦੇਖੋ ਤੁਸੀਂ ਜੇ ਲੜ ਰਹੇ ਹੋ, ਹਾਂ ਮਿਹਨਤ ਤਾਂ ਕਰ ਰਹੇ ਹੋ ਜ਼ਰੂਰ।
ਤਾਂ ਹੀ ਬੋਲਦਾ ਪਿਆ ਜੀ ਮੈਂ।
ਆਪਾਂ ਉਹਨਾਂ ਡਾਕੂਮੈਂਟਸ ਤੇ ਗੱਲ ਕਰਾਂਗੇ। ਵਿਚਾਰ ਅਸੀਂ ਸੁਣ ਲਏ ਆ, ਸਮਝ ਸਕਦੇ ਕਿ ਤੁਹਾਡੇ ਵੀ ਇਮੋਸ਼ਨਸ ਨੇ, ਪਰ ਜਦ ਤੱਕ ਇਮੋਸ਼ਨਸ ਇੰਪਲੀਮੈਂਟ ਨਹੀਂ ਹੁੰਦੇ ਤਦ ਤੱਕ ਜਿਹੜਾ ਗੁੱਸਾ ਆ ਆਮ ਜਨਤਾ ਦਾ ਉਹ ਵੱਧਦਾ ਰਹਿਣਾ, ਔਰ ਗੁੱਸਾ ਜਿਹੜਾ ਆ ਉਹ ਪਾਰਸ਼ਦਾਂ ਨੂੰ ਹੀ ਫੇਸ ਕਰਨਾ ਪੈਣਾ।
ਬਿਲਕੁਲ ਬਿਲਕੁਲ।
ਜਾਂਦੇ ਜਾਂਦੇ ਸਾਡੇ ਪਰਿਵਾਰਕ ਜੀਆਂ ਨੂੰ ਦੱਸ ਦਿਓ ਕਿ ਅਗਲੀ ਰਣਨੀਤੀ ਤੁਹਾਡੀ ਟੀਮ ਦੀ ਕੀ ਹੈ।
ਦੇਖੋ ਸ਼ਹਿਰ ਵਾਸੀਓ, ਸੂਰੀ ਸਾਹਿਬ, ਜਿਹੜੀ ਮੈਂ ਤੁਹਾਨੂੰ ਪਹਿਲਾਂ ਵੀ ਗੱਲ ਕਹੀ ਆ, ਜਦੋਂ ਲੋਕੀ ਲੰਘਦੇ ਰੇਲਵੇ ਰੋਡ ਤੋਂ ਜਾਂ ਚੰਡੀਗੜ੍ਹ ਚੌਂਕ 'ਚ ਜਾਂ ਅੰਬੇਦਕਰ ਚੌਂਕ 'ਚ, ਉਹ ਸਾਰਿਆਂ ਨੂੰ ਗਾਲਾਂ ਕੱਢਦੇ, ਠੀਕ ਨਾ।
ਜੀ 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 ਹੂੰ
ਇਹ ਨਹੀਂ ਵੀ ਕਿਸੇ ਇਕੱਲੇ ਸਾਨੂੰ ਹੀ ਕੱਢਦੇ ਆ, ਸਾਰਿਆਂ ਨੂੰ ਪੈਂਦੀ ਹੈ, ਕਿਉਂਕਿ ਅਸੀਂ ਲੋਕਾਂ ਨੇ ਸਾਨੂੰ ਆਸਾਂ ਨਾਲ ਚੁਣਿਆ, ਠੀਕ ਹੈ।
ਜੀ ਜੀ
ਇਹ ਇੱਕ ਰਾਜਨੀਤੀ ਪੁਆਇੰਟ ਦੀ ਗੱਲ ਨਹੀਂ ਮੈਂ ਕਰ ਰਿਹਾ, ਮੈਂ ਜੋ ਦਿਲੋਂ ਤੁਹਾਨੂੰ ਆਪਣਾ ਦੱਸਦਾ ਪਿਆ, ਅਸੀਂ ਬਹੁਤ ਸ਼ਰਮਿੰਦਾ, ਸਾਨੂੰ ਸ਼ਰਮ ਆਉਂਦੀ ਇਸ ਗੱਲ ਦੀ ਵੀ ਲੋਕਾਂ ਨੇ ਸਾਨੂੰ ਚੁਣਿਆ, ਅਸੀਂ ਆਪਣੇ ਵਾਰਡ ਦਾ ਵੀ ਨਹੀਂ ਕੰਮ ਕਰਾ ਸਕਦੇ, ਅਸੀਂ ਆਪਣੇ ਸ਼ਹਿਰ ਦਾ ਨਹੀਂ ਕੰਮ ਕਰਾ ਸਕਦੇ, ਤਾਂ ਬਹੁਤ ਮਾੜੀ ਗੱਲ ਆ।
ਜੀ ਜੀ ਹੂੰ ਹੂੰ
ਹੁਣ ਅਗਲੀ ਰਣਨੀਤੀ ਇਹ ਹੈ, ਤੁਹਾਡੇ ਥਰੂ ਮੈਂ ਫਿਰ ਕਹਿਣਾ ਚਾਹੁੰਦਾ, ਅਸੀਂ ਜਿੰਨੇ ਵੀ ਕੌਂਸਲਰ ਕਾਂਗਰਸ ਪਾਰਟੀ ਦੇ ਆ, ਅਸੀਂ ਜਿਹੜਾ ਇਲੈਕਸ਼ਨ ਹੁਣ ਹੋਏਗਾ, ਜਾਂ ਸਾਨੂੰ ਡੀ ਸੀ ਸਾਹਿਬ ਨੇ ਭਰੋਸਾ ਦਵਾਤਾ ਵੀ ਥੋੜ੍ਹੇ ਦਿਨਾਂ 'ਚ ਮੈਂ ਇਲੈਕਸ਼ਨ ਕਰਾ ਦੇਣਾ, ਉਹਦੇ ਵਿੱਚ ਫਿਰ ਵੀ ਤੁਹਾਨੂੰ ਮੈਂ ਕਹਿਣਾ ਚਾਹੁੰਦਾ, ਅਸੀਂ ਕੋਈ ਪ੍ਰਧਾਨ ਨਹੀਂ ਬਣਾਂਗੇ ਸ਼ਹਿਰ ਕਰਕੇ, ਸ਼ਹਿਰ ਦੇ ਹਿੱਤ ਕਰਕੇ।
ਜੀ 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 ਹੂੰ
ਬਾਕੀ ਕੁਰਸੀ ਕਿਹਨੂੰ ਮਾੜੀ ਲੱਗਦੀ ਜੀ, ਸਮਝਣ ਗੱਲ ਇਹ ਨਹੀਂ ਹੈ ਵੀ ਅਸੀਂ ਨਹੀਂ ਲੜਾਂਗੇ, ਇਸ ਕਰਕੇ ਵੀ ਇਹਨਾਂ ਦੀ ਸਰਕਾਰ ਆ, ਧੱਕਾ ਚੱਲਦਾ ਪਿਆ, ਇਹ ਆਪਣਾ ਜਿਹੜਾ ਮਰਜ਼ੀ ਬੰਦਾ ਚੁਣਨ, ਅਸੀਂ ਉਹਦੇ ਗਲ 'ਚ ਹਾਰ ਪਾ ਦਾਂਗੇ ਔਰ ਸਾਨੂੰ ਖੁਸ਼ੀ ਹੋਊਗੀ, ਅਸੀਂ ਉਹਦੇ ਨਾਲ ਸਹਿਯੋਗ ਕਰਾਂਗੇ ਵੀ ਆਹ ਭਾਈ ਸ਼ਹਿਰ ਦੇ ਕੰਮ ਤੂੰ ਕਰਨਾ ਚਾਹੁੰਦਾ, ਤੂੰ ਕ੍ਰੈਡਿਟ ਲੈ ਲਾ, ਅਸੀਂ ਤੇਰੀ ਨਾਲ ਬਾਂਹ ਬਣਾਂਗੇ।
ਹੂੰ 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 ਚਲੋ, ਮਤਲਬ ਅਸੀਂ ਇਹ ਗੱਲ ਸਮਝ ਗਏ ਕਿ ਭਾਟੀਆ ਸਾਹਿਬ ਕਹਿੰਦੇ ਕਿ ਧੱਕਾ ਚੱਲ ਰਿਹਾ ਤੇ ਅਸੀਂ ਧੱਕੇ ਅੱਗੇ ਚੁੱਪ ਕਰਕੇ ਖੜ ਜਾਂਗੇ ਕਿ ਤੁਸੀਂ ਕ੍ਰੈਡਿਟ ਲੈ ਲਓ, ਇੱਕ ਸਾਲ ਲਈ ਕ੍ਰੈਡਿਟ ਲੈ ਲਓ, ਫਿਰ ਛੱਬੀ 'ਚ ਅਸੀਂ ਤਿਆਰੀ ਨਾਲ ਆਵਾਂਗੇ।
ਮੇਰਾ ਤਾਂ ਇਹੀ ਹੈ, ਲੈ ਲਓ। ਬਿਲਕੁਲ ਬਿਲਕੁਲ ਆਵਾਂਗੇ, ਵਧੀਆ ਢੰਗ ਨਾਲ
ਸ਼ਾਇਦ ਇਹ ਇਹ ਕਹਿਣਾ ਚਾਹੁੰਦੇ ਆ।
ਚਲੋ, ਉਮੀਦ ਕਰਦੇ ਹਾਂ ਕਿ ਸ਼ਹਿਰ ਦੇ ਹਿੱਤ ਲਈ ਫੈਸਲੇ ਲਏ ਜਾਣ, ਕਿਉਂਕਿ ਜਦੋਂ ਅਸੀਂ ਵਿਚਰਦੇ ਹਾਂ ਸ਼ਹਿਰ ਦੇ ਕਿਸੇ ਵਾਰਡ, ਕਿਸੇ ਮਹੱਲੇ, ਕਿਸੇ ਗਲੀ, ਕਿਸੇ ਏਰੀਏ 'ਚ ਵੀ, ਗਲੀ ਨੁੱਕੜ ਮੋੜ ਤੇ ਜਾਂਦੇ ਹਾਂ, ਤਾਂ ਲੋਕਾਂ ਦੀਆਂ ਮੁਸੀਬਤਾਂ ਜਿਹੜੀਆਂ ਆ ਉਹ ਉਹਨਾਂ ਨੂੰ ਦੱਸ ਦੱਸਣੀਆਂ ਨਹੀਂ ਪੈਂਦੀਆਂ, ਕੰਨ 'ਚ ਨਹੀਂ ਦੱਸਣੀਆਂ ਪੈਂਦੀਆਂ, ਅੱਖਾਂ ਨੂੰ ਸਿੱਧੀਆਂ ਨਜ਼ਰ ਆ ਜਾਂਦੀਆਂ। ਤੇ ਸ਼ਹਿਰ ਵਾਸੀ ਜਿਹੜੇ ਸਾਡੇ ਭੈਣ ਭਰਾ ਨੇ, ਬਜ਼ੁਰਗ ਨੇ, ਬੱਚੇ ਨੇ, ਤਕਲੀਫ 'ਚ ਨੇ, ਔਰ ਜਿੰਨੀ ਜਲਦੀ ਇਹ ਫੈਸਲਾ ਹੋਵੇਗਾ ਉਨੀ ਜਲਦੀ ਜਿਹੜੀ ਰਾਹਤ ਮਿਲਣੀ ਸ਼ੁਰੂ ਹੋਵੇਗੀ।
ਬਿਲਕੁਲ।
ਮੈਂ ਇਹ ਨਹੀਂ ਕਹਿੰਦਾ ਕਿ ਪੂਰਨ ਤੌਰ ਤੇ ਰਾਹਤ ਮਿਲ ਜਾਵੇਗੀ, ਜੇ ਮਤੇ ਪਾਸ ਹੋਣ ਲੱਗ ਜਾਣਗੇ ਤਾਂ ਰਾਹਤ ਮਿਲਣੀ ਸ਼ੁਰੂ ਹੋ ਜਾਵੇਗੀ। ਉਮੀਦ ਕਰਦੇ ਹਾਂ ਕਿ ਨਵਾਂ ਸ਼ਹਿਰ ਦੇ ਚੰਗੇ ਦਿਨ ਆਉਣਗੇ। ਭਾਟੀਆ ਸਾਹਿਬ, ਸਮਾਂ ਕੱਢਿਆ, ਬਹੁਤ ਮਿਹਰਬਾਨੀ, ਬਹੁਤ ਸ਼ੁਕਰੀਆ।
Thank you, ਧੰਨਵਾਦ।
ਬੜੇ ਨਾਲ ਬਿੱਤੀ ਨਵਾਂ ਸ਼ਹਿਰ ਛੋਟੀ ਦਿਨ ਸੁਰ ਕਿ ਪਸੰਦ ਕਿ ਦੱਸ ਦੋ ਬਹੁਤ ਫਿਰ ਤਸਮਗੇ। ਸਤਿ ਸ਼੍ਰੀ ਅਕਾਲ, ਰੱਖਾ।